ਇਹ ਪੁਰਾਣੀਆਂ ਬਾਬੇ ਦੇ ਟਾਈਮ ਦੀਆਂ ਇੱਟਾਂ ਲੱਗੀਆਂ ਹੋਈਆਂ ਜੀ ਇਸ ਦਫ਼ਤਰ ਦੀਆਂ, ਵੀ ਆਜ਼ਾਦੀ ਤੋਂ ਪੁਰਾਣਾ ਦਫ਼ਤਰ ਸੀਗਾ ਜੀ ਸਾਡਾ ਤਾਂ ਇਹ ਕਾਂਗਰਸ ਦਾ।
ਤਾਲਾ ਲੱਗਿਆ ਹੋਇਆ ਔਰ ਜੰਗ ਲੱਗਿਆ ਹੋਇਆ। ਉੱਪਰ ਦੇਖ ਲਓ ਤੁਸੀਂ ਵੀ ਬੂਟੇ ਉੱਗੇ ਹੋਏ ਨੇ ਤੇ ਕੋਈ ਸਾਂਭਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂਗਾ। ਜਿੱਦਾਂ ਖੜਾ ਹੈ ਦਫ਼ਤਰ, ਐਜ਼ it is ਖੜਾ ਹੈ, ਪਰ ਕੋਈ ਇਹਦੀ ਦੇਖ ਰੇਖ ਕਰਨ ਵਾਲਾ ਨਹੀਂ, ਕੋਈ ਇਹਨੂੰ ਪੁੱਛਣ ਵਾਲਾ ਨਹੀਂ।
ਜਦੋਂ ਅਸੀਂ ਅੰਦਰ ਵੜਨਾ, ਇਹਨੂੰ ਮੱਥਾ ਟੇਕ ਕੇ ਅੰਦਰ ਵੜਦੇ ਸੀ, ਕਿਉਂਕਿ ਉੱਦਾਂ ਆਪਾਂ ਕਾਂਗਰਸੀ ਕਹਿੰਦੇ ਹਾਂ ਜੀ ਸਾਡਾ ਘਰ ਹੈ, ਸਾਡਾ ਆਪਣਾ ਦਫ਼ਤਰ ਹੈ, ਪਰ ਹੁਣ ਨਾ ਮੈਨੂੰ ਕਾਂਗਰਸੀ ਨਜ਼ਰ ਆ ਰਹੇ ਨੇ ਤੇ ਨਾ ਮੈਨੂੰ ਇਹਨੂੰ ਸੰਭਾਲਣ ਵਾਲਾ ਕੋਈ ਨਜ਼ਰ ਆ ਰਿਹਾ। ਆਹ ਵੜਿੰਗ ਸਾਹਿਬ ਦਾ ਨੰਬਰ ਹੈ ਜੀ, ਆਹ ਮਿਲਾ ਰਹੇ ਆ ਜੀ, ਆਹ ਤੁਸੀਂ ਦੇਖ ਲਿਓ ਵੀ ਉਹਨਾਂ ਨੇ ਫੋਨ ਚੱਕਣਾ ਹੀ ਨਹੀਂ ਹੈਗਾ ਜੀ।
ਸੋ ਲਾਈਵ ਹੈ ਜੀ।
ਆਹ ਨੰਬਰ not exist. ਆਹ ਰਾਜਾ ਵੜਿੰਗ ਜੀ ਦਾ ਨੰਬਰ ਹੈ, ਆਹ ਨੰਬਰ not exist ਆ ਰਿਹਾ ਜੀ।
गया नंबर उपयोग में नहीं।
ਜਿਹੜੇ ਜਿਹੜੇ ਕਿ ਹਾਰਨ ਤੋਂ ਬਾਅਦ ਵੀ ਆਪਣੇ ਹਲਕਿਆਂ ਦੇ ਵਿੱਚ ਹਲਕੇ ਇੰਚਾਰਜ ਬਣੇ ਹੋਏ ਨੇ, ਵੀ ਇਹਨਾਂ ਵੱਲ, ਦਫ਼ਤਰ ਵੱਲ ਕਿਰਪਾ ਕਰਕੇ ਧਿਆਨ ਦੇਣ, ਵੀ ਇਹ ਦਫ਼ਤਰ ਦੇ ਹਾਲਾਤ ਸੁਧਾਰਨ ਜਿਹੜੇ ਬਦ ਤੋਂ ਬਦਤਰ ਹੋਏ। ਤੇ ਅਸੀਂ ਸਰ ਕਾਂਗਰਸੀ ਉਹਨਾਂ ਨਾਲ ਕੀ ਗੱਲ ਕਰੀਏ? ਸਾਨੂੰ ਤਾਂ ਅਜੇ ਤੱਕ ਕਦੀ ਸ਼ਕਲ ਹੀ ਨਹੀਂ ਦੇਖੀ। ਅਸੀਂ ਤਾਂ ਉਹਨਾਂ ਦੇ ਜਿੱਤਣ ਤੋਂ ਬਾਅਦ ਲੁਧਿਆਣੇ, ਅਸੀਂ ਤਾਂ ਜਿਤਾਉਣ ਵਾਲੇ ਲੱਗੇ ਰਹੇ ਹਾਂ ਜੀ ਉਹਨਾਂ ਨੂੰ। ਅਸੀਂ ਆਪਣੀ ਈਸਟ ਕਨਸਟੀਚੁਐਂਸੀ ਪ੍ਰੋਗਰਾਮ ਵੀ ਕੀਤੇ, ਜਿਤਾਇਆ ਵੀ, ਨਾਅਰੇ ਵੀ ਲਗਾਏ, ਮੁੜ ਕੇ ਤਾਂ ਉਹਨਾਂ ਨੇ ਧੰਨਵਾਦ ਵੀ ਨਹੀਂ ਸਾਨੂੰ ਕੀਤਾ। ਵੀ ਰਵਨੀਤ ਸਿੰਘ ਬਿੱਟੂ ਜੀ ਫੋਨ ਨਹੀਂ ਚੱਕਦੇ, ਜਿਹੜੇ ਮੌਜੂਦਾ ਨੇ ਉਹਨਾਂ ਤੋਂ ਵੀ 10 ਕਦਮ ਅੱਗੇ ਨੇ। ਉਹ ਤਾਂ ਲੁਧਿਆਣੇ 'ਚ ਤੁਸੀਂ ਪਿੱਛੇ ਦੇਖੇ ਹੀ ਹੋਣੇ ਆ, ਬੀਜੇਪੀ ਵਾਲਿਆਂ ਨੇ ਵੀ ਬੋਰਡ ਲਗਾਏ ਵੀ ਇੱਥੋਂ ਲੁਧਿਆਣੇ ਦਾ ਐਮਪੀ ਤੇ ਪ੍ਰਧਾਨ ਗਾਇਬ ਹੈ। ਵੀ ਜਿਹੜਾ ਇਹ ਮੁੱਦਾ ਵੇ, ਇਹ ਜਾਇਜ਼ ਮੁੱਦਾ ਹੈ ਵੀ ਕਾਂਗਰਸ ਦਾ ਦਫ਼ਤਰ ਤਾਂ ਹੋਣਾ ਚਾਹੀਦਾ ਨਾ ਜੀ ਲੁਧਿਆਣੇ ਸ਼ਹਿਰ 'ਚ। ਸਾਡੇ ਲੀਡਰ ਸਾਹਿਬਾਨ, ਸਾਡੇ ਜਿਹੜੇ ਕੌਂਸਲਰ ਸਾਹਿਬਾਨ ਨੇ, ਸਾਡੇ ਜਿਹੜੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਜਿਹਨੂੰ ਆਪਾਂ ਵਰਕਰ ਕਹਿੰਦੇ ਆ, ਉਹ ਕਿੱਥੇ ਆਣ?
ਸੰਜੇ ਜੀ, ਤੁਸੀਂ ਬਤੌਰ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦੇ ਵਿੱਚ ਕਾਰਿਆਕਰਤ ਹੋ। ਮੈਂ ਨਾ ਤੁਹਾਡੇ ਦਫ਼ਤਰ ਦੇ ਬਾਹਰ ਖੜਾ ਸੀ, ਜਿਹੜਾ ਘੰਟਾਘਰ ਚੌਂਕ ਦੇ ਨੇੜੇ ਹੈ, ਤੇ ਇਹਦੀ ਜੋ ਦੁਰਦਸ਼ਾ ਵਾ ਵੀ ਤਾਲੇ ਲੱਗੇ ਹੋਏ ਨੇ, ਜੰਗ ਲੱਗਿਆ ਪਿਆ ਤਾਲਿਆਂ ਤੇ, ਕੋਈ ਦੇਖਣ ਵਾਲਾ ਨਹੀਂ ਹੈ, ਕੋਈ ਦਫ਼ਤਰ ਖੋਲ੍ਹਣ ਵਾਲਾ ਨਹੀਂ, ਵੀ ਇਹੋ ਜਿਹੀ ਸਥਿਤੀ ਕਿਉਂ ਆ ਗਈ ਜੀ?
ਉਹਨੂੰ ਮਤਲਬ ਨੈਚੁਰਲੀ ਇਹ ਦੁੱਖ ਤਾਂ ਲੱਗਣਾ ਹੀ ਹੈ, ਬਟ ਉਹ ਜਿਹੜਾ ਇਹ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਕਰ ਰਹੇ ਹੈ ਨਾ, ਮੈਂ ਉੱਥੇ ਕੰਸਟਰਕਸ਼ਨ ਵਾਸਤੇ ਪੈਸੇ ਚਾਹੀਦੇ ਆ ਨਾ।
ਜੀ।
ਮੇਰੇ ਤੋਂ ਪੈਸੇ ਲੈ ਜਾਣ, ਮੈਂ ਕਿਸੇ ਤੋਂ ਮੰਗਦਾ ਨਹੀਂ, ਮੈਂ ਕੋਲੋਂ ਦੇ ਦਿੰਦਾ।
ਜੀ।
ਤੇ ਕਰ ਦੇਣ ਕੰਸਟਰਕਸ਼ਨ।
ਹੁਣ ਕਈ ਲੋਕਾਂ ਨੂੰ ਇਹ ਪਸੰਦ ਨਹੀਂ ਕਰਦੇ, ਕਈ ਲੋਕ ਇਹਨਾਂ ਨੂੰ ਨਹੀਂ ਪਸੰਦ ਕਰਦੇ। ਇੱਥੇ ਡਾਇਰੀ ਲੱਗੀ ਹੋਈ ਸੀਗੀ ਜੀ, ਜਿਹੜਾ ਮਰਜ਼ੀ ਇੱਥੇ ਆਂਦਾ ਜਾਂਦਾ ਸੀ, ਕਿਸੇ ਨੂੰ ਕੋਈ ਮਨਾਹੀ ਨਹੀਂ ਸੀ। ਇੱਥੇ ਆਪਣੇ ਸਾਈਨ ਕਰਦਾ ਸੀ, ਉੱਪਰ ਹਾਈ ਕਮਾਂਡ ਤੱਕ ਪਤਾ ਲੱਗਦਾ ਸੀ ਵੀ ਕਿੰਨੇ ਕਾਂਗਰਸੀ ਰੋਜ਼ ਦੇ ਆਏ, ਕਿੰਨੇ ਗਏ, ਕੋਈ ਫੰਕਸ਼ਨ ਤੇ ਇੱਥੇ ਹਰ ਡਿਟੇਲ ਮੌਜੂਦ ਹੁੰਦੀ ਸੀ। ਇਹਨਾਂ ਦੇ ਦਫ਼ਤਰ ਇਹ ਚੀਜ਼ਾਂ ਕਿੱਥੇ ਹੋ ਰਹੀਆਂ ਜੀ?
ਸੰਜੇ ਜੀ, ਛੱਤ ਇੱਕ ਦਫ਼ਤਰ ਦੀ ਗਿਰੀ ਹੋਊਗੀ, ਦੋਨਾਂ ਦੀ ਗਿਰੀ ਹੋਊਗੀ ਕਿ ਤਿੰਨਾਂ ਦੀ ਗਿਰ ਗਈ ਹੋਈ ਹੈ?
ਇਨ ਫਿਊਚਰ ਅਸੀਂ ਲੱਗੇ ਹੋਏ ਹਾਂ, ਮਗਰ ਅਸੀਂ 2000 ਗਜ 'ਚ ਆਪਣਾ ਆਫਿਸ ਬਣਾ ਰਹੇ ਹਾਂ ਔਰ ਬੜਾ ਅੱਛਾ ਆਫਿਸ ਬਣੇਗਾ। ਲੇਕਿਨ ਇਹ ਅਸੀਂ ਫਿਲਹਾਲ ਸਾਡੇ ਕੋਲ ਹੈ, ਅਸੀਂ ਛੱਡਿਆ ਨਹੀਂ।
ਸਿਟੀ ਹੋਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਭਾਰਤੀ। ਸੋ ਅੱਜ ਮੌਜੂਦ ਹਾਂ ਅਸੀਂ ਪੁਰਾਣੇ ਲੁਧਿਆਣੇ ਸ਼ਹਿਰ ਦੇ ਵਿੱਚ ਘੰਟਾ ਘਰ ਦੇ ਨੇੜੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਬਿਲਡਿੰਗ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ ਵੀ ਇਹ ਬੜੀ ਪੁਰਾਣੀ ਬਿਲਡਿੰਗ ਹੈ ਔਰ ਉੱਪਰ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦਾ ਸਲੋਗਨ ਵੀ ਲੱਗਿਆ ਹੋਇਆ ਲਿਖਤੀ ਰੂਪ ਦੇ ਵਿੱਚ। ਅੱਜ ਅਸੀਂ ਲੁਧਿਆਣੇ ਖੜ੍ਹੇ ਹਾਂ ਤੇ ਨਾਲ ਇਹਦੇ ਇਹ ਬਿਲਡਿੰਗ ਜਿਹੜੀ ਸਾਰੀ ਹੈ, ਇਹ ਲੁਧਿਆਣਾ ਕਾਂਗਰਸ ਦੀ ਬਿਲਡਿੰਗ ਹੈ। ਲੁਧਿਆਣਾ ਕਾਂਗਰਸ ਦਾ ਤੁਸੀਂ ਦਫ਼ਤਰ ਕਹਿ ਸਕਦੇ ਹੋ ਇੱਥੇ ਵੀ। ਇਹ ਉਹ ਬਿਲਡਿੰਗ ਹੈ ਵੀ ਜਿਸ ਬਿਲਡਿੰਗ ਦੇ ਵਿੱਚੋਂ ਕਈ ਮੰਤਰੀ, ਕਈ ਐਮਐਲਏ, ਕਈ ਲੀਡਰ ਸਹਿਬਾਨ ਇਸ ਬਿਲਡਿੰਗ ਨੇ ਬਣਾਏ ਨੇ। ਇਸ ਬਿਲਡਿੰਗ ਦੇ ਵਿਚਾਰਧਾਰਾ ਦੇ ਨਾਲ ਜਿਹੜੇ ਲੀਡਰ ਇੱਥੇ ਆ ਕੇ ਬਹਿੰਦੇ ਉੱਠਦੇ ਸੀ, ਉਹਨਾਂ ਨੂੰ ਵੱਡੀਆਂ ਵੱਡੀਆਂ ਉਚਾਈਆਂ ਪਾਰਟੀ ਦੇ ਵਿੱਚ ਮਿਲੀਆਂ। ਸੋ ਅੱਜ ਤੁਸੀਂ ਦੇਖ ਸਕਦੇ ਹੋ ਵੀ ਤਾਲੇ ਲੱਗੇ ਹੋਏ ਨੇ ਔਰ ਤਾਲਿਆਂ ਨੂੰ ਵੀ ਇੱਕ ਤਰ੍ਹਾਂ ਦਾ ਜ਼ੰਗ ਲੱਗ ਗਿਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ ਵੀ ਇੱਕ ਤਰ੍ਹਾਂ ਦਾ ਜ਼ੰਗ ਲੱਗ ਗਿਆ ਔਰ ਦਰਵਾਜ਼ੇ ਬੰਦ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਬੰਦਾ ਸਾਰ ਲੈਣ ਵਾਲਾ ਇੱਥੇ ਨਹੀਂ ਹੈ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇਹ ਜਿਹੜੀ ਬਿਲਡਿੰਗ ਹੈ, ਇਹ ਆਜ਼ਾਦੀ ਦੇ, ਜਦੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਪਹਿਲਾਂ ਦੀ ਇਹ ਬਿਲਡਿੰਗ ਇੱਥੇ ਬਿਰਾਜਮਾਨ ਹੈ ਔਰ ਇੱਥੇ ਕਈ ਪ੍ਰਧਾਨਾਂ ਨੇ ਆ ਕੇ ਪ੍ਰਧਾਨਗੀ ਕੀਤੀ ਤੇ ਕਈ ਬੜੇ ਬੜੇ ਵੱਡੇ ਅਹੁਦਿਆਂ ਤੇ ਇਸ ਪਾਰਟੀ ਦੇ ਵਿੱਚ ਰਹੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਆਜ਼ਾਦੀ ਤੋਂ ਪਹਿਲਾਂ ਇੱਥੇ ਖਵਾਜਾ ਸਾਹਿਬ, ਜੋ ਲੁਧਿਆਣੇ ਵਿੱਚ ਖਵਾਜਾ ਕੋਠੀ ਦੇ ਨਾਂ ਤੋਂ ਜੋ ਮਸ਼ਹੂਰ ਹੈ, ਉਹ ਵੀ ਇੱਥੇ ਜ਼ਿਲ੍ਹਾ ਪ੍ਰਧਾਨ ਰਹੇ ਨੇ ਤੇ ਸੁਭਾਨੀ ਬਿਲਡਿੰਗ ਲੁਧਿਆਣੇ ਵਿੱਚ ਜੋ ਮੌਜੂਦ ਹੈ ਤੇ ਸੁਭਾਨੀ ਸਾਹਿਬ ਵੀ ਇੱਥੇ ਦੇ ਪ੍ਰਧਾਨ ਰਹੇ ਨੇ। ਆਜ਼ਾਦੀ ਤੋਂ ਪਹਿਲਾਂ ਦੀਆਂ ਮੈਂ ਗੱਲਾਂ ਕਰ ਰਿਹਾ ਵੀ ਉਸ ਦੌਰ ਦੇ ਵਿੱਚ ਇਹ ਬਿਲਡਿੰਗ ਰਹੀ ਹੋਊਗੀ, ਇਹ ਆਲੀਸ਼ਾਨ ਬਿਲਡਿੰਗ ਰਹੀ ਹੋਊਗੀ ਔਰ ਇੱਥੇ ਹਿੰਦੁਸਤਾਨ ਦੀਆਂ ਕਈ ਵੱਡੀਆਂ ਹਸਤੀਆਂ ਇੱਥੇ ਆਈਆਂ ਔਰ ਆਪਣੇ ਚਰਨ ਇੱਥੇ ਪਾਏ। ਜਿਵੇਂ ਕਿ ਡਾਕਟਰ BR Ambedkar ਦੀ ਗੱਲ ਕਰੀਏ, ਉਹ ਵੀ ਇਸ ਜਗ੍ਹਾ ਤੇ ਆ ਕੇ ਗਏ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਬੇਅੰਤ ਸਿੰਘ ਵਰਗੇ ਸ਼ਖਸ, ਪ੍ਰਤਾਪ ਸਿੰਘ ਕੈਰੋਂ ਵਰਗੇ ਸ਼ਖਸ, ਸਤਪਾਲ ਮਿੱਤਲ ਵਰਗੇ, ਓਮ ਪ੍ਰਕਾਸ਼ ਗੁਪਤਾ, ਜੋਗਿੰਦਰਪਾਲ ਪਾਂਡੇ, ਕਈ ਐਸੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜੋ ਇਸ ਦਫ਼ਤਰ ਦੇ ਵਿੱਚ ਆ ਕੇ ਮੀਟਿੰਗਾਂ ਕਰਦੇ ਸੀ ਔਰ ਅੱਗੇ ਦੀ ਵਿਚਾਰਧਾਰਾ, ਅੱਗੇ ਦੀ ਰਣਨੀਤੀ ਜੋ ਤਿਆਰ ਹੁੰਦੀ ਸੀ। ਸੋ ਅਸੀਂ ਜਿੱਥੇ ਮੌਜੂਦ ਹਾਂ, ਇਹ ਹੈਗਾ, ਇਹ ਤੁਸੀਂ ਗੇਟ ਦੇਖ ਸਕਦੇ ਹੋ ਤੇ ਗੇਟ ਨੂੰ ਲੱਗਿਆ ਤਾਲਾ ਜਿਹੜਾ ਉਹਨੂੰ ਵੀ ਜ਼ੰਗ ਖਾ ਗਿਆ ਹੋਇਆ ਤੇ ਭੋਲੇ ਸ਼ੰਕਰ ਭਗਵਾਨ ਦੀ ਇੱਥੇ ਮੂਰਤੀ ਹੈ ਤੇ ਗਣੇਸ਼ ਜੀ ਦੀ ਮੂਰਤੀ ਲੱਗੀ ਹੋਈ ਹੈ। ਇਹ ਜਿਹੜਾ ਗੇਟ ਹੈ, ਇਹ ਲੁਧਿਆਣਾ ਡਿਸਟ੍ਰਿਕਟ ਕਾਂਗਰਸ ਸ਼ਹਿਰੀ ਦਾ ਦਫ਼ਤਰ ਕਿਹਾ ਜਾਂਦਾ ਸੀ। ਇਹਦੇ ਅੰਦਰ ਅਗਰ ਜਾਵਾਂਗੇ ਤਾਂ ਅੰਦਰ ਲੁਧਿਆਣਾ ਸ਼ਹਿਰੀ ਦੇ ਜਿੰਨੇ ਵੀ ਵੱਡੇ ਵੱਡੇ ਐਮਐਲਏ ਹੋਏ ਨੇ, ਮੰਤਰੀ ਸਾਹਿਬਾਨ ਹੋਏ ਨੇ, ਉਹਨਾਂ ਦੀਆਂ ਸਾਰਿਆਂ ਦੀ ਮੀਟਿੰਗਾਂ ਇੱਥੇ ਹੁੰਦੀਆਂ ਸੀ। ਚਾਹੇ ਲਾਈਏ ਪ੍ਰਧਾਨਗੀਆਂ ਦੀ ਗੱਲ ਕਰੀਏ, ਚਾਹੇ ਸੁਰਿੰਦਰ ਡਾਵਰ ਜਿਹੜੇ ਐਕਸ ਐਮਐਲਏ ਉਹਨਾਂ ਦਾ ਨਾਂ ਹੋ ਜਵੇ, ਰਕੇਸ਼ ਪਾਂਡੇ ਮੰਤਰੀ ਸਾਹਿਬ ਰਹੇ ਨੇ ਉਹਨਾਂ ਦਾ ਨਾਂ ਹੋ ਜਵੇ, ਗੁਰਪ੍ਰੀਤ ਗੋਗੀ ਜੋ ਮਰਹੂਮ ਹੁਣ ਪਿੱਛੇ ਜੇ ਆਮ ਆਦਮੀ ਪਾਰਟੀ ਸੀਗੇ, ਉਹ ਹੁਣ ਪੂਰੇ ਹੋਏ, ਉਹਨਾਂ ਦਾ ਨਾਮ ਹੋ ਜਵੇ, ਜਗਮੋਹਨ ਸ਼ਰਮਾ ਜੀ ਦਾ ਨਾਮ ਹੋ ਜਵੇ, ਪਵਨ ਦੀਵਾਨ ਦਾ ਨਾਮ ਹੋ ਜਵੇ ਤੇ ਹੁਣ ਸੰਜੇ ਤਲਵਾੜ ਉਹਨਾਂ ਦਾ ਨਾਮ ਹੋ ਜਵੇ ਵੀ ਹੁਣ ਸੰਜੇ ਤਲਵਾੜ ਪ੍ਰਧਾਨ ਨੇ ਲੁਧਿਆਣਾ ਸ਼ਹਿਰੀ ਦੇ। ਤੁਸੀਂ ਦੇਖ ਸਕਦੇ ਹੋ ਦਫ਼ਤਰ ਦੀ ਵੀ ਕੋਈ ਦੇਖਣ ਵਾਲਾ ਨਹੀਂਗਾ, ਤਾਲਿਆਂ ਨੂੰ ਜੰਗ ਲੱਗ ਚੁੱਕਿਆ ਹੈ। ਔਰ ਨਾਲ ਦਾ ਇਹ ਦਫ਼ਤਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਦਿਹਾਤੀ ਦਾ ਦਫ਼ਤਰ ਸੀ, ਸੇਮ ਮਾਹੌਲ ਹੈ, ਸੇਮ ਸਭ ਕੁਝ ਹੈ, ਤਾਲਾ ਲੱਗਿਆ ਹੋਇਆ ਔਰ ਜੰਗ ਲੱਗਿਆ ਹੋਇਆ। ਉੱਪਰ ਦੇਖ ਲਓ ਤੁਸੀਂ ਵੀ ਬੂਟੇ ਉੱਗੇ ਹੋਏ ਨੇ ਤੇ ਕੋਈ ਸਾਂਭਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂਗਾ। ਜਿੱਦਾਂ ਖੜਾ ਹੈ ਦਫ਼ਤਰ, ਐਜ਼ it is ਖੜਾ ਹੈ, ਪਰ ਕੋਈ ਇਹਦੀ ਦੇਖ ਰੇਖ ਕਰਨ ਵਾਲਾ ਨਹੀਂ, ਕੋਈ ਇਹਨੂੰ ਪੁੱਛਣ ਵਾਲਾ ਨਹੀਂ। ਜਦੋਂ ਤਾਂ ਟਿਕਟਾਂ ਚਾਹੀਦੀਆਂ ਹੁੰਦੀਆਂ, ਜਦੋਂ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਚਾਹੀਦਾ ਹੁੰਦਾ, ਉਦੋਂ ਦਫ਼ਤਰ ਇਹਨਾਂ ਨੂੰ ਯਾਦ ਆ ਜਾਂਦਾ ਹੈ ਵੀ ਦਫ਼ਤਰ ਵੀ ਲੁਧਿਆਣਾ ਕਾਂਗਰਸ ਦਾ ਘੰਟਾ ਘਰ ਦੇ ਵਿੱਚ ਹੈਗਾ। ਉਦੋਂ ਇੱਥੇ ਮੀਟਿੰਗਾਂ ਵੀ ਹੁੰਦੀਆਂ, ਮੀਟਿੰਗਾਂ ਦਾ ਦੌਰ ਚੱਲਦਾ। ਤੁਹਾਨੂੰ ਅੱਗੇ ਦਿਖਾ ਦਿੰਦੇ ਆ ਵੀ ਇਹ ਜਿਹੜੀ ਬਿਲਡਿੰਗ ਹੈ, ਇਹ ਜਰਜਰ ਹਾਲਤ ਬਿਲਡਿੰਗ ਨਜ਼ਰ ਆ ਰਹੀ ਹੈ ਵੀ ਇਹ ਕਿਸੇ ਵੀ ਟਾਈਮ ਢਹਿ ਸਕਦੀ ਹੈ। ਨਾਨਕਸ਼ਾਹੀ ਇੱਟਾਂ ਨਾਲ ਬਣੀ ਹੋਈ ਇਹ ਬਿਲਡਿੰਗ ਇੱਕ ਤਰ੍ਹਾਂ ਦੀ ਧਰੋਹਰ ਮੰਨੀ ਗਈ ਹੈ ਲੁਧਿਆਣੇ ਸ਼ਹਿਰ ਦੀ, ਕਿਉਂਕਿ ਇੱਥੇ ਬਹੁਤ ਵੱਡੇ ਵੱਡੇ ਸ਼ਖਸੀਅਤਾਂ ਨੇ ਜਿਹੜੇ ਉਹਨਾਂ ਨੇ ਆ ਕੇ ਇੱਥੇ ਚਰਨ ਪਾਏ ਨੇ, ਉਹਨਾਂ ਨੇ ਆ ਕੇ ਇੱਥੇ ਮੀਟਿੰਗਾਂ ਕੀਤੀਆਂ। ਸੋ ਅੱਗੇ ਮੈਂ ਕਹੂੰਗਾ ਕੈਮਰਾਮੈਨ ਨੂੰ, ਇਹ ਜਿਹੜਾ ਸ਼ਟਰ ਡਿੱਗਿਆ ਹੋਇਆ, ਇਹ ਹੈਗਾ ਜੀ ਲੁਧਿਆਣਾ ਯੂਥ ਕਾਂਗਰਸ ਦਾ ਦਫ਼ਤਰ। ਸੋ ਤੁਸੀਂ ਸਾਹਮਣੇ ਅੱਖੀਂ ਡਿੱਠਾ ਹਾਲ ਤੁਹਾਨੂੰ ਨਜ਼ਰ ਆ ਰਿਹਾ ਵੀ ਕੋਈ ਦੇਖ ਰੇਖ ਕਰਨ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ ਹੈ। ਔਰ ਕਈ ਲੋਕ ਇੱਥੇ ਆ ਕੇ ਆਪਣੀਆਂ ਪ੍ਰਧਾਨਗੀਆਂ ਚਮਕਾ ਗਏ, ਕਈ ਲੋਕ ਇੱਥੇ ਆ ਕੇ ਵੱਡੇ ਵੱਡੇ ਅਹੁਦੇ ਲੈ ਗਏ, ਕਈ ਲੋਕਾਂ ਨੇ ਇੱਥੇ ਆ ਕੇ ਕਾਂਗਰਸ ਪਾਰਟੀ ਦੇ ਨਾਅਰੇ ਲਾਏ ਔਰ ਕਈ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਪਰ ਦਫ਼ਤਰ ਅੱਜ ਵੀਰਾਨ ਖੜਾ, ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਸੋ ਅਸੀਂ ਮੌਜੂਦ ਸੀਗੇ ਲੁਧਿਆਣਾ ਸ਼ਹਿਰੀ ਦੇ ਦਫ਼ਤਰ ਦੇ ਬਾਹਰ, ਲੁਧਿਆਣਾ ਦਿਹਾਤੀ ਦਫ਼ਤਰ ਬਾਹਰ, ਕਿਉਂਕਿ ਇਹ ਇਕੱਠੇ ਦਫ਼ਤਰ ਮੇਰੇ ਪਿੱਛੇ ਬਿਲਡਿੰਗ ਸੇਮ ਹੈ, ਪਰ ਅੰਦਰੋਂ ਦਫ਼ਤਰ ਦੋ ਬਣੇ ਹੋਏ ਸੀ ਅਲੱਗ-ਅਲੱਗ। ਪਿੱਛੇ ਯੂਥ ਕਾਂਗਰਸ ਦਫ਼ਤਰ ਦਿਖਾਇਆ। ਸੋ ਭਾਈ ਸਾਹਿਬ ਸੰਨੀ ਪਹੂਜਾ ਜੀ ਇੱਥੋਂ ਗੁਜ਼ਰ ਰਹੇ ਸੀ ਤੇ ਸਾਨੂੰ ਇਹਨਾਂ ਨੇ ਪੁੱਛਿਆ ਵੀ ਭਾਈ ਸਾਹਿਬ ਕੀ ਗੱਲ ਵੀ ਇੱਥੇ ਤੁਸੀਂ ਖੜ੍ਹ ਕੇ ਵੀਡੀਓ ਬਣਾ ਰਹੇ ਹੋ, ਤੇ ਇਹਨਾਂ ਨੂੰ ਮੈਂ ਦੱਸਿਆ, ਇਹਨਾਂ ਦਾ ਦਰਦ ਛਲਕਿਆ, ਕਹਿੰਦੇ ਵੀ ਅਸੀਂ ਜੱਦੀ ਪੁਸ਼ਤੀ ਕਾਂਗਰਸੀ ਹਾਂ ਔਰ ਕੱਟੜ ਕਾਂਗਰਸੀ ਹਾਂ ਤੇ ਸਾਡਾ ਦਰਦ ਛਲਕਦਾ ਜਦੋਂ ਅਸੀਂ ਦਫ਼ਤਰ ਨੂੰ ਦੇਖਦੇ ਹਾਂ ਵੀ ਕਾਂਗਰਸ ਪਾਰਟੀ ਦੇ ਦਫ਼ਤਰ ਦਾ ਅੱਜ ਹਾਲ ਕੀ ਹੈ। ਸੋ ਪਹੂਜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਤਾਂ ਥੋੜ੍ਹੇ ਦਿਨ ਪਹਿਲੇ ਵੀ ਆਪਣੀ ਫੇਸਬੁੱਕ ਆਈਡੀ ਤੋਂ ਪਾ ਚੁੱਕਾ ਜੀ ਇਸ ਦਫ਼ਤਰ ਬਾਰੇ ਵੀ ਸਾਡਾ ਇਹ ਦਫ਼ਤਰ ਹੈ ਜਿਹੜਾ ਮੇਰੇ ਪਿੱਛੇ ਹੈ, ਇਹ ਸਾਡੇ ਲੀਡਰ ਸਾਹਿਬਾਨਾਂ ਦੀ ਹੱਥ ਦੀ ਬਲੀ ਚੜ੍ਹਿਆ ਹੋਇਆ ਦਫ਼ਤਰ ਹੈ ਜੀ ਸਾਡਾ ਇਹ। ਵੀ ਇਹ ਅਸੀਂ ਜਦੋਂ ਇੱਥੋਂ ਲੰਘਦੇ ਸਾਨੂੰ ਤਾਂ ਬੜਾ ਦੁੱਖ ਮਹਿਸੂਸ ਹੁੰਦਾ ਹੈ ਵੀ ਅਸੀਂ ਜਦੋਂ ਸਾਡੇ ਦਾਦੇ ਬਾਬੇ ਇੱਥੇ ਆਉਂਦੇ ਰਹੇ ਹਾਂ, ਅਸੀਂ ਕਾਂਗਰਸ ਦੇ ਵੱਡੇ ਵੱਡੇ ਪ੍ਰੋਗਰਾਮ ਇੱਥੇ ਦੇਖਦੇ ਰਹੇ ਹਾਂ, ਅਸੀਂ ਅਟੈਂਡ ਕਰਦੇ ਰਹੇ ਹਾਂ। ਸਾਡੇ ਲੁਧਿਆਣੇ ਸ਼ਹਿਰ ਨੂੰ ਇੱਥੋਂ ਬੜੀ ਵੱਡੀ ਦੇਣ ਸੀ ਇਹ ਕਾਂਗਰਸ ਦਾ ਦਫ਼ਤਰ, ਜਿਹੜਾ ਕਿ ਅੱਜ ਬੜੀ ਖਸਤਾ ਹਾਲਾਤ 'ਚ ਮੌਜੂਦ ਹੈ।
ਨਹੀਂ, ਕੀ ਲੱਗਦਾ ਵੀ ਦੇਖਣ ਵਾਲਾ ਕੋਈ ਨਹੀਂ ਬੰਦਾ, ਤਾਲੇ ਲੱਗੇ ਹੋਏ, ਤਾਲਿਆਂ ਨੂੰ ਵੀ ਜੰਗ ਲੱਗਿਆ ਹੋਇਆ ਪਹੂਜਾ ਸਾਹਿਬ, ਵੀ ਕੋਈ ਆ ਹੀ ਨਹੀਂ ਰਿਹਾ ਬੰਦਾ ਇੱਥੇ।
ਤੁਸੀਂ ਦੇਖ ਸਕਦੇ ਹੋ ਉੱਪਰ ਮੌਜੂਦਾ ਜ਼ਿਲ੍ਹਾ ਪ੍ਰਧਾਨ ਦੀ ਬੋਰਡ ਫਟਿਆ ਹੋਇਆ, ਬੋਰਡ ਲੱਗਾ ਹੋਇਆ ਆ, ਤਾਲਿਆਂ ਨੂੰ ਜੰਗ ਲੱਗੇ ਨੇ। ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਸਾਡੀ ਹਾਈ ਕਮਾਂਡ ਸਾਡੀ ਹਾਈ ਕਮਾਂਡ, ਮੈਂ ਤਾਂ ਸਾਰਿਆਂ ਨੂੰ ਅਪੀਲ ਕਰ ਚੁੱਕਾ ਵੀ ਇਹ ਦਫ਼ਤਰ ਵੱਲ ਕੋਈ ਧਿਆਨ ਦਿੱਤਾ ਜਾਵੇ। ਸਾਡੇ ਮੌਜੂਦਾ ਅੱਗੇ ਪਿਛਲੀ ਸਰਕਾਰ ਵੀ ਰਹੀ ਕਾਂਗਰਸ ਦੀ, ਸਾਡੇ ਕੌਂਸਲਰ ਸਾਹਿਬਾਨ ਰਹੇ ਨੇ, ਸਾਡੇ ਐਮਐਲਏ ਸਾਹਿਬਾਨ ਵੀ ਰਹੇ ਨੇ, ਸਾਡੇ ਇੱਥੋਂ ਮੰਤਰੀ ਸਾਹਿਬ ਵੀ ਸੀਗੇ ਤੇ ਸਾਡੇ ਹੋਰ ਵੀ ਕਈ ਲੀਡਰ ਸਾਹਿਬਾਨ, ਸਾਡੇ ਮੇਅਰ ਸਾਹਿਬ ਵੀ ਸੀਗੇ, ਪਰ ਇਸ ਦਫ਼ਤਰ ਵੱਲ ਕਿਸੇ ਨੇ ਅੱਜ ਤੱਕ ਧਿਆਨ ਹੀ ਨਹੀਂ ਦਿੱਤਾ ਆਇਆ ਜੀ।
ਨਹੀਂ, ਕੀ ਲੱਗਦਾ ਵੀ ਤੁਹਾਡੇ ਹੁਣ ਤੁਹਾਡੇ ਦਿਲ ਦਾ ਦਰਦ ਛਲਕਿਆ ਵੀ ਤੁਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਹੋ, ਤੁਸੀਂ ਫਿਰ ਕਿਸੇ ਲੀਡਰ ਨੂੰ ਫੋਨ ਕੀਤਾ ਨਹੀਂ ਜਾਂ ਕਿਸੇ ਨੂੰ ਮਿਲੇ ਨਹੀਂ ਇਸ ਬਾਰੇ ਵੀ ਇਹ ਕੀ ਬਰਬਰਤਾ ਹੋ ਰਹੀ ਹੈ ਦਫ਼ਤਰ ਦੀ?
ਮੈਂ ਤਾਂ ਜੀ ਆਪਣੀ ਫੇਸਬੁੱਕ ਰਾਹੀਂ ਇੱਕ ਮੈਸੇਜ ਦਿੱਤਾ ਵੇ, ਹਾਈ ਕਮਾਂਡ ਤੱਕ ਨੂੰ ਅਪੀਲ ਕੀਤੀ ਹੈ ਵੀ ਸਾਡਾ ਇਹ ਜਿਹੜਾ ਕਾਂਗਰਸ ਦਾ ਦਫ਼ਤਰ ਹੈ, ਇਸ ਦੇ ਹਾਲਾਤ ਠੀਕ ਕਰਕੇ ਇਸ ਨੂੰ ਦੁਬਾਰਾ ਖੋਲ੍ਹਿਆ ਜਾਵੇ, ਕਿਉਂਕਿ ਲੁਧਿਆਣਾ ਸ਼ਹਿਰ 'ਚ ਇਸ ਦਫ਼ਤਰ ਦੀ ਹਾਲਾਤ ਦੇਖ ਕੇ ਐਂ ਲੱਗ ਰਿਹਾ ਵੀ ਸਾਡੇ ਲੁਧਿਆਣੇ ਦੀ ਕਾਂਗਰਸ ਹੀ ਮਰ ਚੁੱਕੀ ਹੋਈ ਹੈ, ਵੀ ਕਾਂਗਰਸੀ ਕੋਈ ਹੈ ਹੀ ਨਹੀਂ ਜੁਰਤ ਰੱਖਦਾ ਵੀ ਇਸ ਦਫ਼ਤਰ ਨੂੰ ਆ ਕੇ ਆਪਾਂ ਖੁਲਵਾ ਸਕੀਏ ਜਾਂ ਇਸ ਨੂੰ ਤਿਆਰ ਕਰਵਾ ਸਕੀਏ ਜੀ ਦੁਬਾਰਾ।
ਨਹੀਂ, ਜਿਹੜਾ ਹੁਣ ਮੌਜੂਦਾ ਪ੍ਰਧਾਨ ਨੇ ਸੰਜੇ ਤਲਵਾੜ, ਉਹਨਾਂ ਦਾ ਫਿਰ ਦਫ਼ਤਰ ਮੀਟਿੰਗਾਂ ਵਗੈਰਾ, ਉਹ ਵੀ ਕਾਂਗਰਸ ਦੀ ਵਿਚਾਰਧਾਰਾ ਉਹ ਫਿਰ ਕਿੱਥੇ ਗਈ? ਇੱਥੇ ਮੀਟਿੰਗਾਂ ਤਾਂ ਹੁੰਦੀਆਂ ਨਹੀਂ ਹੋਣੀਆਂ।
ਆਪਣੇ ਦਫ਼ਤਰ ਨੂੰ ਹੀ ਕਾਂਗਰਸ ਦਾ ਦਫ਼ਤਰ ਬਣਾਈ ਬੈਠੇ ਨੇ। ਪਤਾ ਨਹੀਂ, ਮੈਨੂੰ ਨਹੀਂ ਪਤਾ ਜੀ, ਉਹਨਾਂ ਨੇ ਸ਼ਾਇਦ ਆਪਣੇ ਦਫ਼ਤਰ ਦੀ ਰਜਿਸਟਰੀ ਕਾਂਗਰਸ ਕਮੇਟੀ ਦੇ ਨਾਂ ਤੇ ਕਰਾਈ ਹੈ ਕਿ ਨਹੀਂ, ਇਹ ਤਾਂ ਮੈਨੂੰ ਪਤਾ ਨਹੀਂ, ਬਟ ਉਹ ਉਹਨਾਂ ਦੇ ਜਿੰਨੇ ਵੀ ਸ਼ਹਿਰ ਦੇ ਪ੍ਰੋਗਰਾਮ ਹੈ ਉੱਥੇ ਹੀ ਹੋ ਰਹੇ ਨੇ। ਮਨ ਮਰਜ਼ੀਆਂ ਚੱਲ ਰਹੀਆਂ, ਮਨ ਮਰਜ਼ੀਆਂ ਨਾਲ ਲੋਕਾਂ ਨੂੰ ਬੁਲਾ ਰਹੇ ਨੇ ਤੇ ਮਨ ਮਰਜ਼ੀ ਜਿਹਦਾ ਦਿਲ ਕਰਦਾ ਉਹਨੂੰ ਬੁਲਾ ਲੈਂਦੇ ਨੇ, ਜਿਹਦਾ ਦਿਲ ਕਰਦਾ ਉਹਨੂੰ ਨਹੀਂ ਬੁਲਾਉਂਦੇ। ਸ਼ਹਿਰ ਦੇ ਕਈ ਇਹੋ ਜਿਹੇ ਕਾਂਗਰਸੀ ਪਰਿਵਾਰ ਨੇ, ਕਈ ਕਾਂਗਰਸ ਦੇ ਲੀਡਰ ਨੇ, ਕਈ ਕਾਂਗਰਸ ਦੇ ਕਈ ਅਹੁਦੇਦਾਰ ਨੇ ਜਿਹੜਾ ਉਹਨਾਂ ਦੇ ਦਫ਼ਤਰ ਜਾਣਾ ਪਸੰਦ ਨਹੀਂ ਕਰਦੇ ਪਏ।
ਨਹੀਂ, ਹੁਣ ਮੈਂਬਰ ਪਾਰਲੀਮੈਂਟ ਬਣੇ ਨੇ ਰਾਜਾ ਵੜਿੰਗ, ਇੱਕ ਤਰ੍ਹਾਂ ਦੇ ਐਨਰਜੈਟਿਕ ਲੀਡਰ ਨੇ, ਪੰਜਾਬ ਦੇ ਪ੍ਰਧਾਨ ਵੀ ਨੇ, ਸੂਬੇ ਦੇ ਪ੍ਰਧਾਨ ਨੇ ਕਾਂਗਰਸ ਦੇ, ਤੇ ਉਹਨਾਂ ਨੂੰ ਵਾਰਤਾਲਾਪ ਕੀਤੀ, ਉਹਨਾਂ ਤੱਕ ਮੈਸੇਜ ਪਹੁੰਚਾਇਆ ਵੀ ਭਾਈ ਸਾਹਿਬ ਤੁਸੀਂ ਆਏ ਨਹੀਂ?
ਸਰ, ਉਹ ਤਾਂ ਕਿਸੇ ਦਾ ਆਪਾਂ ਪਿਛਲੇ ਐਮਪੀ ਸਾਹਿਬ ਦੀਆਂ ਗੱਲਾਂ ਕਰਦੇ ਸੀਗੇ ਵੀ ਰਵਨੀਤ ਸਿੰਘ ਬਿੱਟੂ ਜੀ ਫੋਨ ਨਹੀਂ ਚੱਕਦੇ, ਜਿਹੜੇ ਮੌਜੂਦਾ ਨੇ ਉਹਨਾਂ ਤੋਂ ਵੀ 10 ਕਦਮ ਅੱਗੇ ਨੇ। ਉਹ ਤਾਂ ਲੁਧਿਆਣੇ 'ਚ ਤੁਸੀਂ ਪਿੱਛੇ ਦੇਖੇ ਹੀ ਹੋਣੇ ਆ, ਬੀਜੇਪੀ ਵਾਲਿਆਂ ਨੇ ਵੀ ਬੋਰਡ ਲਗਾਏ ਵੀ ਇੱਥੋਂ ਲੁਧਿਆਣੇ ਦਾ ਐਮਪੀ ਤੇ ਪ੍ਰਧਾਨ ਗਾਇਬ ਹੈ। ਤੇ ਅਸੀਂ ਸਰ ਕਾਂਗਰਸੀ ਉਹਨਾਂ ਨਾਲ ਕੀ ਗੱਲ ਕਰੀਏ? ਸਾਨੂੰ ਤਾਂ ਅੱਜ ਤੱਕ ਕਦੀ ਸ਼ਕਲ ਹੀ ਨਹੀਂ ਦੇਖੀ। ਅਸੀਂ ਤਾਂ ਉਹਨਾਂ ਦੇ ਜਿੱਤਣ ਤੋਂ ਬਾਅਦ ਲੁਧਿਆਣੇ, ਅਸੀਂ ਤਾਂ ਜਿਤਾਉਣ ਵਾਲੇ ਲੱਗੇ ਰਹੇ ਹਾਂ ਜੀ ਉਹਨਾਂ ਨੂੰ। ਅਸੀਂ ਆਪਣੀ ਈਸਟ ਕਨਸਟੀਚੁਐਂਸੀ ਪ੍ਰੋਗਰਾਮ ਵੀ ਕੀਤੇ, ਜਿਤਾਇਆ ਵੀ, ਨਾਅਰੇ ਵੀ ਲਗਾਏ, ਮੁੜ ਕੇ ਤਾਂ ਉਹਨਾਂ ਨੇ ਧੰਨਵਾਦ ਵੀ ਨਹੀਂ ਸਾਨੂੰ ਕੀਤਾ ਆ ਕੇ।
ਕਦੀ ਮਿਲੇ ਨਹੀਂ?
ਕਦੀ ਨਹੀਂ ਮਿਲੇ ਜੀ ਉਸ ਤੋਂ ਬਾਅਦ ਉਹ।
ਤੇ ਤੁਸੀਂ ਵੀ ਨਹੀਂ ਕੋਸ਼ਿਸ਼ ਕੀਤੀ ਮਿਲਣ ਦੀ?
ਸਰ, ਅਸੀਂ ਫੋਨ ਕਰਦੇ ਹਾਂ ਜੀ, ਆ ਤੁਹਾਡੇ ਸਾਹਮਣੇ ਵੀ ਮਿਲਾ ਲੈਣਾ, ਫੋਨ ਹੀ ਨਹੀਂ ਚੱਕਦੇ ਜੀ ਅੱਗੋਂ ਕਿਸੇ ਦਾ। ਆਹ ਤਾਂ ਹਾਲਾਤ ਨੇ।
ਪਰ ਉਹ ਕਹਿੰਦੇ ਨੇ ਬੀਜੇਪੀ ਵਾਲਿਆਂ ਦਾ ਫੋਨ ਚੱਕ ਲੈਂਦੇ, ਉਹਨਾਂ ਦੇ ਘਰੇ ਮਿਲਣ ਵੀ ਚੱਲ ਜਾਂਦੇ ਨੇ, ਉਹਨਾਂ ਨੂੰ ਪੁੱਛ ਲੈਂਦੇ ਨੇ ਵੀ ਕੀ ਪ੍ਰੋਬਲਮ ਹੈ।
ਸਰ ਕਾਂਗਰਸੀਏ ਦਾ ਕਿਸੇ ਸਰ ਕਾਂਗਰਸੀਏ ਦਾ ਜਿੱਥੇ ਉਹਨਾਂ ਦਾ ਮੁੱਦਾ ਕੋਈ ਵਧੀਆ ਬੰਦਾ ਹੋਊਗਾ ਉਹਨਾਂ ਤੱਕ ਜਾਊਗੇ, ਜਾਂ ਉੱਦਾਂ ਦਾ ਕਿਸੇ ਕਾਂਗਰਸੀਏ ਨੂੰ ਮਿਲਣ ਨਹੀਂ ਅੱਜ ਤੱਕ ਆਉਂਦੇ ਜੀ ਉਹ, ਨਾ ਕਿਸੇ ਦਾ ਫੋਨ ਚੱਕਦੇ ਨੇ। ਮੈਂ ਤੁਹਾਡੇ ਸਾਹਮਣੇ ਫੋਨ ਕਰਕੇ ਵੀ ਦਿਖਾ ਦਿੰਦਾ ਵੀ ਉਹ ਫੋਨ ਨਹੀਂ ਚੱਕੂਗੇ ਜੀ।
ਲਾਈਵ ਐਗਜ਼ਾਮਪਲ ਦੇ ਰਹੇ ਹੋ?
ਹਾਂ, ਲਾਈਵ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਜੀ। ਯਾਰ, ਆਹ ਵੜਿੰਗ ਸਾਹਿਬ ਦਾ ਨੰਬਰ ਹੈ ਜੀ, ਆਹ ਮਿਲਾ ਰਹੇ ਆ ਜੀ, ਆਹ ਤੁਸੀਂ ਦੇਖ ਲਿਓ ਵੀ ਉਹਨਾਂ ਨੇ ਫੋਨ ਚੱਕਣਾ ਹੀ ਨਹੀਂ ਹੈਗਾ ਜੀ।
ਸੋ live ਹੈ ਜੀ,
The dialed number does not exist.
ਆਹ ਨੰਬਰ ਨਾਟ exist,
ਨਹੀਂ, number not exist ਹੋ ਗਿਆ।
Please check the number you have dialed.
ਆਹ Raja Warring ਜੀ ਦਾ ਨੰਬਰ ਹੈ, ਆਹ ਨੰਬਰ ਨਾਟ ਐਗਜ਼ਿਸਟ ਆ ਰਿਹਾ ਜੀ।
आपके द्वारा डायल किया गया नंबर उपयोग में नहीं है। कृपया
ਤੇ
ਇਹ ਇਲੈਕਸ਼ਨਾਂ ਤੋਂ ਪਹਿਲੇ, ਇਲੈਕਸ਼ਨਾਂ ਦੇ ਦਰਮਿਆਨ ਉਹਨਾਂ ਨੇ ਨੰਬਰ ਜਾਰੀ ਕੀਤਾ ਹੋਇਆ ਸੀ, ਜਿਹੜਾ ਸਾਡੇ ਕੋਲ ਨੰਬਰ ਸੀਗਾ ਇਹ
डायल किए गए नंबर की जांच। डायल ਕੀਤਾ ਗਿਆ ਨੰਬਰ
ਮਤਲਬ ਉਦੋਂ ਚੱਲਦਾ ਰਿਹਾ ਤੇ ਹੁਣ ਇਲੈਕਸ਼ਨ ਹੋਣ ਤੋਂ ਬਾਅਦ ਬੰਦ ਹੋ ਗਿਆ।
ਉਦੋਂ ਚੱਲਦਾ ਰਿਹਾ ਜੀ। ਹਾਂਜੀ, ਹੁਣ ਬੰਦ ਹੈ ਜੀ ਉਹਨਾਂ ਦਾ ਨੰਬਰ। ਮੈਂ ਤਾਂ ਆਪਣੀ ਫੇਸਬੁੱਕ ਰਾਹੀਂ ਇੱਕ ਅਪੀਲ ਕੀਤੀ ਸੀਗੀ ਹਾਈ ਕਮਾਂਡ ਨੂੰ ਵੀ, ਵੀ ਸਾਡੇ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਮੱਲਿਕਾਰਜੁਨ ਖੜਗੇ ਜੀ, ਵੀ ਇਹ ਸਾਡੇ ਲੁਧਿਆਣੇ ਸ਼ਹਿਰ ਦੇ ਦਫ਼ਤਰ ਵੱਲ ਥੋੜਾ ਧਿਆਨ ਦਿੱਤਾ ਜਾਵੇ, ਵੀ ਸਾਡੇ ਕੌਂਸਲਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ ਜਿਹੜੇ ਜਿਹੜੇ ਕਿ ਹਾਰਨ ਤੋਂ ਬਾਅਦ ਵੀ ਆਪਣੇ ਹਲਕਿਆਂ ਦੇ ਵਿੱਚ ਹਲਕੇ ਇੰਚਾਰਜ ਬਣੇ ਹੋਏ ਨੇ, ਵੀ ਇਹਨਾਂ ਵੱਲ, ਦਫ਼ਤਰ ਵੱਲ ਕਿਰਪਾ ਕਰਕੇ ਧਿਆਨ ਦੇਣ, ਵੀ ਇਹ ਦਫ਼ਤਰ ਦੇ ਹਾਲਾਤ ਸੁਧਾਰਨ ਜਿਹੜੇ ਬਦ ਤੋਂ ਬਦਤਰ ਹੋਏ ਹੋਏ ਨੇ।
ਸੰਨੀ ਜੀ, ਦੇਖੋ, ਤੁਸੀਂ ਵੀ ਬੜੀਆਂ ਮੀਟਿੰਗਾਂ ਇਸ ਦਫ਼ਤਰ 'ਚ ਅਟੈਂਡ ਕੀਤੀਆਂ ਹੋਣੀਆਂ ਹੈ।
ਹਾਂਜੀ।
ਕਈ ਇਸ ਦਫ਼ਤਰ ਨੇ ਐਮਐਲਏ ਬਣਾਤੇ, ਕਈ ਮੰਤਰੀ ਬਣਾਤੇ, ਕਈ ਚੀਫ ਮਿਨਿਸਟਰ ਬਣਾਤੇ, ਪਰ ਇਹੋ ਜਿਹਾ ਹੁਣ ਦਫ਼ਤਰ ਦੇ ਵਿੱਚ ਕੀ ਹੈ ਵੀ ਇਹ ਹੁਣ ਦਫ਼ਤਰ ਦੰਦੀਆਂ ਵੱਢਣ ਲੱਗ ਗਏ, ਵੀ ਇੱਥੇ ਕੋਈ ਆਉਂਦਾ ਹੀ ਨਹੀਂ?
ਸਰ, ਇਹ ਦਫ਼ਤਰ ਬਣਾਉਣ ਜੋਗਾ ਲੱਗਾ ਰਿਹਾ ਹੈ। ਜਦੋਂ ਹੁਣ ਇਸ ਦਫ਼ਤਰ ਦੀ ਖੁਦ ਦੀ ਵਾਰੀ ਆ ਰਹੀ ਹੈ ਤਾਂ ਕੋਈ ਇਸ ਦਫ਼ਤਰ ਵੱਲ ਧਿਆਨ ਨਹੀਂ ਦੇ ਰਿਹਾ ਸਾਡਾ ਕਾਂਗਰਸੀ। ਮੈਂ ਤਾਂ ਦੇਖੋ ਲੁਧਿਆਣੇ ਸ਼ਹਿਰ ਦੇ ਸਾਰੇ ਕਾਂਗਰਸੀ ਭਰਾਵਾਂ ਨੂੰ, ਸਾਰੇ ਕਾਂਗਰਸੀ ਜਿੰਨੇ ਅਹੁਦੇਦਾਰ ਸਾਹਿਬਾਨ ਨੇ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਜਿੰਨੇ ਵੀ ਐਕਸ ਐਮਐਲਏ ਸਾਹਿਬਾਨ, ਸਾਰਿਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਮੇਰਾ ਸਾਥ ਦਿਓ ਇਸ ਦਫ਼ਤਰ ਦੇ ਨੂੰ ਤਿਆਰ ਕਰਵਾਉਣ ਦੇ ਵਿੱਚ। ਮੈਂ ਤਾਂ ਇੱਕ ਛੋਟਾ ਜਿਹਾ ਇਸ ਪਾਰਟ ਬਣਿਆ ਜੀ ਇਸ ਚੀਜ਼ ਲਈ, ਵੀ ਮੈਂ ਚਾਹੁੰਦਾ ਵੀ ਜਿਹੜੀ ਲੁਧਿਆਣੇ ਸ਼ਹਿਰ ਤੋਂ ਕਾਂਗਰਸ ਖਤਮ ਹੋ ਰਹੀ ਹੈ ਦਿਨੋਂ ਦਿਨ, ਵੀ ਆਪਾਂ ਇਸ ਦਫ਼ਤਰ ਦੇ ਰਾਹੀਂ ਦੁਬਾਰਾ ਇਸ ਕਾਂਗਰਸ ਨੂੰ ਵੀ ਜਗਾ ਸਕੀਏ ਜੀ।
ਤੇ ਇੱਕ ਵਾਰ ਤੁਸੀਂ ਹੁਣ ਵੜਿੰਗ ਸਾਹਿਬ ਨੂੰ ਫੋਨ ਕੀਤਾ, ਮੈਂ ਸੋਚਦਾ ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਤੁਹਾਡੇ, ਉਹਨਾਂ ਨੂੰ ਵੀ ਫੋਨ ਮਿਲਾਇਆ ਜਾਵੇ ਇੱਕ ਵਾਰੀ, ਕਿਉਂਕਿ ਪਤਾ ਤਾਂ ਲੱਗਣਾ ਚਾਹੀਦਾ ਵੀ ਇਹ ਦਫ਼ਤਰ ਦੇ ਵਿੱਚ ਆਉਂਦੇ ਕਿਉਂ ਨਹੀਂ ਗਏ ਇਹ।
ਉਹਨਾਂ ਨੂੰ ਵੀ ਤੁਸੀਂ ਕਰਕੇ ਦੇਖ ਲਓ ਜੀ। ਹਾਂਜੀ, ਮੈਨੂੰ ਤਾਂ ਪਿੱਛੇ ਦੇਖੋ ਜੀ ਇਹ ਵੀ ਪਤਾ ਲੱਗਾ ਵੀ ਇਹ ਦਫ਼ਤਰ ਸਾਡਾ ਉਹ ਪਿੱਛੇ ਤੱਕ ਸੀਗਾ ਜੀ, ਜਿਸ ਚੋਂ ਪਿੱਛੇ ਤਿੰਨ ਦੁਕਾਨਾਂ ਤਾਂ ਮੈਨੂੰ ਲੱਗਦਾ ਵਿਕ ਵੁਕ ਗਈਆਂ ਜੀ। ਇਹ ਵੀ ਮੈਨੂੰ ਸੂਤਰਾਂ ਤੋਂ ਹਵਾਲੇ ਪਤਾ ਲੱਗਾ ਜੀ।
ਇਹਦੀ ਬੈਕ ਸਾਈਡ ਤੇ।
ਇਹਦੀ ਬੈਕ ਸਾਈਡ ਤੇ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਪਿੱਛੇ, ਕਿਉਂਕਿ ਜਦੋਂ ਤੋਂ ਅਸੀਂ ਆ ਰਹੇ ਹਾਂ ਜੀ, ਬਚਪਨ ਅਸੀਂ ਇੱਥੇ ਨੇੜੇ ਤੇੜੇ ਆ ਕੇ ਲੰਘਾਇਆ ਹੋਵੇ ਆਪਣਾ, ਵੀ ਬਚਪਨ ਤੋਂ ਕਾਂਗਰਸ ਦਫ਼ਤਰ 'ਚ ਅਸੀਂ ਆਉਂਦੇ ਰਹੇ ਹਾਂ।
ਅੱਛਾ ਜੀ।
ਜਦੋਂ ਅਸੀਂ ਅੰਦਰ ਵੜਨਾ, ਇਹਨੂੰ ਮੱਥਾ ਟੇਕ ਕੇ ਅੰਦਰ ਵੜਦੇ ਸੀ, ਕਿਉਂਕਿ ਉੱਦਾਂ ਆਪਾਂ ਕਾਂਗਰਸੀ ਕਹਿੰਦੇ ਹਾਂ ਜੀ ਸਾਡਾ ਘਰ ਹੈ, ਸਾਡਾ ਆਪਣਾ ਦਫ਼ਤਰ ਹੈ, ਪਰ ਹੁਣ ਨਾ ਮੈਨੂੰ ਕਾਂਗਰਸੀ ਨਜ਼ਰ ਆ ਰਹੇ ਨੇ ਤੇ ਨਾ ਮੈਨੂੰ ਇਹਨੂੰ ਸੰਭਾਲਣ ਵਾਲਾ ਕੋਈ ਨਜ਼ਰ ਆ ਰਿਹਾ ਜੀ।
ਨਹੀਂ, ਫਿਰ ਉਹ ਤਿੰਨ ਦੁਕਾਨਾਂ ਵੇਚ ਕੇ ਉਹ ਫਿਰ ਕੌਣ ਖਾ ਗਿਆ ਜੀ ਪੈਸੇ?
ਇਹ ਤੁਸੀਂ ਜੇ ਇਹਦੀ ਜਾਂਚ ਕਰਵਾਓ ਕੁਛ ਤੇ ਇਹਦਾ ਵੀ ਖੁਲਾਸਾ ਹੋਵੇ ਵੀ ਪਿੱਛੇ ਦੀਆਂ ਦੁਕਾਨਾਂ ਦੇ ਕੀ ਹਾਲਾਤ ਬਣੇ ਨੇ ਤੇ ਕਿੱਦਾਂ ਕਿਹੜੇ ਹਾਲਾਤ 'ਚ ਵਿਕੀਆਂ ਨੇ, ਜੇ ਨਹੀਂ ਵਿਕੀਆਂ ਤਾਂ ਉਹ ਕਿਉਂ ਕਿਉਂ ਅੱਗੋਂ ਬਣੀਆਂ ਤੇ ਕਿਹਨਾਂ ਨੇ ਬਣਾਈਆਂ।
ਮਤਲਬ ਪ੍ਰਾਪਰਟੀ ਇਹਦੇ ਨਾਲ ਦੀ ਮਿਲਦੀ ਜੁਲਦੀ ਸੀ, ਬਾਕੀ ਦੂਜੀ ਉਧਰ ਹੋ ਗਈ ਵੇਚ।
ਦੇਖੋ ਜੀ, ਸਾਨੂੰ ਤਾਂ ਇਹ ਪਤਾ, ਅਸੀਂ ਤਾਂ ਤੁਸੀਂ ਇੱਟਾਂ ਦੇਖ ਸਕਦੇ ਹੋ ਜੀ, ਇਹ ਪੁਰਾਣੀਆਂ ਬਾਬਾ ਦੇ ਟਾਈਮ ਦੀਆਂ ਇੱਟਾਂ ਲੱਗੀਆਂ ਹੋਈਆਂ ਜੀ ਇਸ ਦਫ਼ਤਰ ਦੀਆਂ, ਵੀ ਆਜ਼ਾਦੀ ਤੋਂ ਪੁਰਾਣਾ ਦਫ਼ਤਰ ਸੀਗਾ ਜੀ ਸਾਡਾ ਤਾਂ ਇਹ ਕਾਂਗਰਸ ਦਾ।
ਹੂੰ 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 ਚਲੋ ਇੱਕ ਮਿੰਟ, ਚਲੋ ਪ੍ਰਧਾਨ ਸਾਹਿਬ ਨੂੰ ਫੋਨ ਕਰ ਲਈਏ, ਦੇਖਦੇ ਹਾਂ ਕੀ ਕਹਿੰਦੇ ਨੇ।
ਦੇਖ ਲਓ ਜੀ ਉਹਨਾਂ ਨੂੰ ਵੀ ਕਰਕੇ।
The person you have called is speaking to someone else.
ਸੋ ਤਲਵਾੜ ਸਾਹਿਬ ਨੇ ਜੋ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਫੋਨ ਮਿਲਾਇਆ ਜਾ ਰਿਹਾ ਵੀ ਉਹਨਾਂ ਨੂੰ ਪੁੱਛਿਆ ਜਾ ਸਕਦਾ ਵੀ ਇਸ ਦਫ਼ਤਰ ਦੇ ਵਿੱਚ ਕਿਉਂ ਨਹੀਂ ਆਉਂਦੇ ਤੁਸੀਂ।
Later. आपने जिस व्यक्ति को कॉल किया है।
ਹੈਲੋ।
ਹੈਲੋ, ਹਾਂਜੀ ਸੰਜੇ ਜੀ,
ਹਾਂਜੀ ਹਾਂਜੀ।
ਪੰਕਜ ਬੋਲ ਰਿਹਾ ਜੀ City Home News ਤੋਂ।
ਹਾਂਜੀ ਪੰਕਜ ਜੀ।
ਸੰਜੇ ਜੀ, ਤੁਸੀਂ ਬਤੌਰ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦੇ ਵਿੱਚ ਕਾਰਿਆਕਰਤ ਹੋ। ਮੈਂ ਨਾ ਤੁਹਾਡੇ ਦਫ਼ਤਰ ਦੇ ਬਾਹਰ ਖੜਾ ਸੀ ਜਿਹੜਾ ਘੰਟਾ ਘਰ ਚੌਂਕ ਦੇ ਨੇੜੇ ਆ, ਤੇ ਇਹਦੀ ਜੋ ਦੂਰਦਰਸ਼ਾ ਵਾ ਵੀ ਤਾਲੇ ਲੱਗੇ ਹੋਏ ਨੇ, ਜੰਗ ਲੱਗਿਆ ਪਿਆ ਤਾਲਿਆਂ ਤੇ, ਕੋਈ ਦੇਖਣ ਵਾਲਾ ਨਹੀਂ ਹੈ, ਕੋਈ ਦਫ਼ਤਰ ਖੋਲ੍ਹਣ ਵਾਲਾ ਨਹੀਂ, ਵੀ ਇਹੋ ਜਿਹੀ ਸਥਿਤੀ ਕਿਉਂ ਆ ਗਈ ਜੀ?
ਹੂੰ ਹੂੰ। ਸਰ, ਇਹਦੀਆਂ ਨਾ ਛੱਤਾਂ ਗਿਰ ਗਈਆਂ।
ਜੀ।
ਤੇ ਬਿਲਡਿੰਗ ਆਲਰੇਡੀ ਅਸੀਂ ਓਨਰ ਨਹੀਂ ਆ ਤੇ ਕਿਰਾਏ ਤੇ ਆ।
ਜੀ।
ਤੇ ਜੇ ਕਿਰਾਏ ਦੀ ਆ ਤੇ ਛੱਤ ਅਸੀਂ ਪਾ ਨਹੀਂ ਸਕਦੇ।
ਅੱਛਾ ਜੀ, ਮਤਲਬ ਫਿਰ ਕੋਰਟ ਕੇਸ ਚੱਲ ਰਿਹਾ ਮਤਲਬ?
ਨਹੀਂ, ਕੋਰਟ ਕੇਸ ਮੈਨੂੰ ਕੋਈ ਸੰਮਨ ਨਹੀਂ ਹੈ, ਕੋਈ ਇਹੋ ਜਿਹਾ ਆਰਡਰ ਨਹੀਂ ਹੈ।
ਅੱਛਾ ਜੀ।
ਬਟ ਇਹ ਕਾਨੂੰਨ ਹੈ ਕਿ ਜੇ ਤੁਸੀਂ ਕਿਰਾਏ ਤੇ ਹੋ ਤੇ ਤੁਸੀਂ without the consent of owner ਤੁਸੀਂ ਲੈਂਟਰ ਲੂੰਟਰ ਨਹੀਂ ਪਾ ਸਕਦੇ।
ਜੀ। ਜੀ।
ਅਰੈਸਟ ਕੀ ਹੁੰਦਾ ਕਿ ਮੰਨ ਲਓ ਤੁਸੀਂ ਇੱਥੇ ਕੋਈ ਮੀਟਿੰਗ ਕਰਦੇ ਹੋ, ਕੋਈ ਪ੍ਰੋਗਰਾਮ ਕਰਦੇ ਹੋ, ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਚੀਜ਼ ਹੋ ਜਾਏ, ਕੋਈ ਨੁਕਸਾਨ ਹੋ ਜਾਏ, ਤੇ then ਜ਼ਿਆਦਾ ਮਾੜੀ ਗੱਲ ਹੋਏਗੀ ਨਾ।
ਜੀ। ਪਰ ਸੰਜੇ ਜੀ, ਕਹਿੰਦੇ ਆ ਵੀ ਇਹ, ਪਹਿਲਾਂ ਵੀ ਰਿਪੇਅਰ ਵਗੈਰਾ ਹੋ ਕੇ ਕੰਮ ਚੱਲਦਾ ਰਿਹਾ ਵਾ ਤੇ ਹੁਣ ਇੱਕੋ ਦਮ ਹੀ ਕਹਿੰਦੇ ਕੰਮ ਬੰਦ ਕਰਤਾ ਕਾਫੀ ਦੇਰ ਤੋਂ।
ਨਹੀਂ ਨਹੀਂ, ਜਦੋਂ ਮੇਰੇ ਤੋਂ ਪਹਿਲਾਂ ਜੀ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਸੀਗੇ, ਉਹ ਉਹਨਾਂ ਵੇਲੇ ਲੈਂਟਰ ਗਿਰ ਗਿਆ ਸੀ ਤੇ ਉਹ ਦਫ਼ਤਰ ਆਪਣੇ ਦਫ਼ਤਰੋਂ ਚਲਾ ਰਹੇ ਸੀ।
ਜੀ। ਜੀ।
ਵੈਸੇ ਅਸੀਂ ਨਵਾਂ ਦਫ਼ਤਰ 2000 ਗਜ ਜਗ੍ਹਾ ਸਾਡੇ ਕੋਲ ਹੈ।
ਜੀ।
ਅਸੀਂ ਸਰਕਾਰ ਤੋਂ ਮੰਗ ਰਹੇ ਹਾਂ ਲੈਟਰ ਵੀ ਅਸੀਂ ਪੈਸੇ ਜਮ੍ਹਾਂ ਕਰਾਣੇ ਆ।
ਜੀ।
ਤੇ ਅਸੀਂ ਵੇਟ ਕਰ ਰਹੇ ਹਾਂ। ਤੇ ਇਹਦੇ ਹੀ ਫੋਰ your kind information, ਜਦੋਂ ਗੋਗੀ ਪ੍ਰਧਾਨ ਸੀ, 85 ਲੱਖ ਰੁਪਏ 'ਚ ਇਹ ਗੱਲ ਉਹਨਾਂ ਨਾਲ ਕਰ ਲਈ ਸੀ ਵੀ ਅਸੀਂ ਖਾਲੀ ਕਰ ਦਿੰਨੇ ਆ।
ਜੀ।
ਤੇ 10 ਲੱਖ ਰੁਪਏ ਤੋਂ ਗੋਗੀ ਨੇ ਲੈ ਲਿੱਤਾ ਸੀਗਾ।
ਜੀ।
75 ਲੱਖ ਲੈਣਾ ਸੀਗਾ।
ਓਕੇ।
ਤੇ ਅਸੀਂ ਦਫ਼ਤਰ ਜਿਹੜਾ ਆਪਣਾ ਨਵੀਂ ਜਗ੍ਹਾ ਤੇ ਬਣਾਉਣਾ ਸੀ।
ਤੇ ਉਹ ਫਿਰ ਪੈਸਿਆਂ ਦਾ ਕੀ ਬਣਿਆ ਜੀ?
ਉਹ ਸਰ ਗੋਗੀ ਜੀ ਨੂੰ ਪਤਾ ਹੋਏਗਾ, ਹੁਣ ਤਾਂ ਉਹ ਹੈ ਨਹੀਂ ਦੁਨੀਆ 'ਚ।
ਅੱਛਾ ਜੀ।
He knows better.
ਤੇ ਸੰਜੇ ਜੀ, ਫਿਰ ਜਿਹੜੀ 2000 ਗਜ ਜਗ੍ਹਾ ਲਿੱਤੀ ਗਈ ਹੈ, ਉਹਦੇ ਤੇ ਅੱਗੇ ਫਿਰ ਕਾਰਵਾਈ ਕਾਂਗਰਸ ਵੱਲੋਂ ਕੀਤੀ ਜਾ ਰਹੀ, ਕੋਈ ਦਫ਼ਤਰ ਬਣਨ ਜਾ ਰਿਹਾ?
ਉਹ ਮੈਂ ਤੁਹਾਨੂੰ ਦੱਸਣਾ ਜੀ ਕੀ ਹੈ, ਉਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਹ ਸਾਨੂੰ ਲੈਟਰ ਉਹਨਾਂ ਨੇ ਕੱਢਣੀ ਹੈ ਵੀ ਪੈਸੇ ਜਮ੍ਹਾਂ ਕਰਾਓ।
ਜੀ। ਜੀ।
25%, that is around 1 crore.
ਜੀ। Okay.
ਤੇ we are ready to pay, but ਉਹ ਕੱਟ ਨਹੀਂ ਰਹੇ ਜੀ।
ਮਤਲਬ ਸਰਕਾਰ ਵੱਲੋਂ ਕੋਈ ਰੁਕਾਵਟਾਂ ਪੈਦਾ ਕੀਤੀਆਂ ਜਾ ਰਹੀਆਂ?
ਹਾਂ, ਯੈਸ।
ਤੇ ਪਰ ਸੰਜੇ ਜੀ ਜੇ
ਜਿੱਥੇ ਬੀਜੇਪੀ ਦਾ ਦਫ਼ਤਰ ਬਣਿਆ ਨਾ, ਉਹਦੇ ਸਾਹਮਣੇ ਸਾਡੇ ਕੋਲ 2000 ਗਜ ਜਗ੍ਹਾ ਹੈ।
ਅੱਛਾ ਜੀ।
ਤੇ ਅਸੀਂ ਉਹ ਬਣਾਉਣਾ ਸੀਗਾ। ਮੈਂ ਤਾਂ ਡੇ 1 ਤੋਂ ਉਹਦੇ ਮਗਰ ਲੱਗਿਆ ਸੀਗਾ, ਬਟ ਚਲੋ ਆਮ ਹੈਲਪਲੈਸ ਕਿਉਂਕਿ ਸਰਕਾਰ ਨਹੀਂ ਕਰਨ ਦੇ ਰਹੀ ਉਹ ਚੀਜ਼ ਸਾਨੂੰ।
ਠੀਕ।
ਵੇਟਿੰਗ ਫੋਰ ਆਵਰ ਗਵਰਨਮੈਂਟ, ਜਦੋਂ ਆਏਗੀ ਪ੍ਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਪਹਿਲਾ ਕੰਮ ਇਹ ਕਰਨਾ।
ਪਰ ਸੰਜੇ ਜੀ, ਇੱਕ ਬੜਾ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਦੀ ਪਾਰਟੀ ਹੈ, ਬੜੀ ਪੁਰਾਤਨ ਪਾਰਟੀ ਹੈ, ਆਜ਼ਾਦੀ ਦੇ ਅੱਗੇ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਨੇ ਕੰਮ ਕੀਤਾ ਔਰ ਇਹ ਦਫ਼ਤਰ ਵੀ ਆਜ਼ਾਦੀ ਤੋਂ ਪਹਿਲਾਂ ਦਾ ਜਿੱਥੇ ਮੈਂ ਖੜਾ ਤੇ, ਪਰ ਲੱਗਦਾ ਨਹੀਂਗਾ ਵੀ ਬਤੌਰ ਜ਼ਿਲ੍ਹਾ ਪ੍ਰਧਾਨ ਹੋਵੇ ਜਾਂ ਕਾਂਗਰਸ ਦੇ ਵਰਕਰ ਹੋਵੋ ਤੁਸੀਂ ਵੀ, ਦਿਲ 'ਚ ਦਰਦ ਨਹੀਂ ਆਉਂਦਾ ਵੀ ਯਾਰ ਇਹ ਦਫ਼ਤਰ ਦਾ ਅੱਜ ਹਾਲ ਕੀ ਹੈ? ਕਿਉਂਕਿ
ਸਰ, ਸਾਰਾ ਕੁਝ ਹੈਗਾ, ਬਟ ਅਸੀਂ ਹੈਲਪਲੈਸ ਹੈ ਨਾ।
ਜੀ।
ਅਸੀਂ ਇਹਨੂੰ ਬਣਾ ਨਹੀਂ ਸਕਦੇ ਕਾਨੂੰਨਨ।
ਹੂੰ।
ਜਾਂ ਤਾਂ ਇਹ ਹੋਵੇ ਵੀ ਅਸੀਂ ਬਣਾ ਸਕਦੇ ਹਾਂ, ਅਸੀਂ ਬਣਾ ਨਹੀਂ ਰਹੇ, then ਸਾਡਾ ਕਸੂਰ ਹੈ। ਮੈਂ ਜਿਹੜਾ ਵੀ ਇੱਥੇ ਕਾਂਗਰਸ ਦਾ ਵਰਕਰ ਆ ਕੇ ਉਹਨੂੰ ਮਤਲਬ ਨੈਚੁਰਲੀ ਇਹ ਦੁੱਖ ਤਾਂ ਲੱਗਣਾ ਹੀ ਹੈ, ਬਟ ਉਹ ਜਿਹੜਾ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਕਰ ਰਹੇ ਹੈ ਨਾ, ਮੈਂ ਉੱਥੇ ਕੰਸਟਰਕਸ਼ਨ ਵਾਸਤੇ ਪੈਸੇ ਹੀ ਚਾਹੀਦੇ ਆ ਨਾ।
ਹੂੰ। ਜੀ।
ਮੇਰੇ ਤੋਂ ਪੈਸੇ ਲੈ ਜਾਣ, ਮੈਂ ਕਿਸ ਤੋਂ ਮੰਗਦਾ ਨਹੀਂ, ਮੈਂ ਕੋਲੋਂ ਦੇ ਦਿੰਦਾ ਤੇ ਕਰ ਦੇਣ ਕੰਸਟਰਕਸ਼ਨ।
ਜੀ।
ਓਕੇ।
ਹਾਂ।
ਮਤਲਬ ਤੁਸੀਂ ਬਤੌਰ ਜ਼ਿਲ੍ਹਾ ਪ੍ਰਧਾਨ ਵੀ ਪੈਸੇ ਦੇਣ ਲਈ ਤਿਆਰ ਹੋ ਵੀ ਕੰਸਟਰਕਸ਼ਨ ਕੋਈ ਕਰਾ ਲਵੇ ਆ ਕੇ ਤੇ ਆਪਣਾ ਦਫ਼ਤਰ ਵਧੀਆ ਕਰਾ ਲਵੇ?
ਨਹੀਂ, ਕੋਈ ਨਹੀਂ ਜੀ, ਕਾਂਗਰਸ ਦੇ ਜਿੰਨੇ ਵਰਕਰ ਹੈ, ਜਿਹੜੇ ਇਹ ਗੱਲ ਉੱਥੇ ਜਾ ਕੇ ਕਹਿੰਦੇ ਆ ਜੀ ਲੀਡਰਾਂ ਨੇ ਇਹ ਕਰਤਾ, ਲੀਡਰਾਂ ਨੇ ਉਹ ਕਰਤਾ, ਠੀਕ ਹੈ ਨਾ?
ਜੀ। ਹਾਂ ਹਾਂ ਜੀ।
ਹਮੇਸ਼ਾ ਇੱਕ ਦਸਤੂਰ ਬਣਿਆ ਹੈ ਕੁਝ ਲੋਕਾਂ ਦਾ, ਜੋ ਰਾਹੁਲ ਗਾਂਧੀ ਜੀ ਨੇ ਸਪੀਚ ਵਿੱਚ ਬੋਲਿਆ ਸੀਗਾ
ਜੀ।
ਕਿ ਬਾਈ ਇਲੈਕਸ਼ਨ ਸਾਡੇ ਆਏ ਹੋਏ ਆ ਲੁਧਿਆਣੇ ਦੇ, ਤੇ ਆਪਾਂ ਦੂਜੀ ਪਾਰਟੀ ਦੀਆਂ, ਦੂਜੀ ਸਰਕਾਰਾਂ ਦੀਆਂ ਨਾਕਾਮੀਆਂ ਦੀਆਂ ਗੱਲਾਂ ਕਰਨ ਦੀ ਬਜਾਏ ਆਪਾਂ ਆਪਣੀ ਕਾਂਗਰਸ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ।
ਜੀ। ਜੀ।
ਤੁਸੀਂ ਇੱਥੋਂ ਮਾਈਂਡ ਸੈਟ ਲਗਾ ਲਓ, ਆਮ not only ਦਾ ਸੰਜੇ ਤਲਵਾੜ ਨਾ ਇਕੱਲਾ ਕਾਂਗਰਸੀ ਜੀ, ਇੱਥੇ 6 ਇਹ ਪੂਰਾ ਦਿਹਾਤੀ ਦਾ ਤੇ ਉਹਦਾ ਸ਼ਹਿਰੀ ਦਾ ਦਫ਼ਤਰ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ, ਤਿੰਨੋਂ ਦਫ਼ਤਰਾਂ ਦਾ ਸਰ ਇਹੀ ਹਾਲ ਹੈ ਜੀ, ਸ਼ਹਿਰੀ ਹੋਵੇ, ਦਿਹਾਤੀ ਹੋਵੇ, ਯੂਥ ਕਾਂਗਰਸ ਹੋਵੇ।
ਮੈਂ ਤੁਹਾਨੂੰ ਦੱਸਣਾ ਨਾ, ਸੁਣੋ, ਯੂਥ ਦਿਹਾਤੀ ਹੋ ਗਿਆ ਤੇ ਦੂਜਾ ਹੋ ਗਿਆ, ਓਕੇ, ਅਰਬਨ ਹੋ ਗਿਆ।
ਨਹੀਂ, ਛੱਤ ਸੰਜੇ ਜੀ, ਛੱਤ ਇੱਕ ਦਫ਼ਤਰ ਦੀ ਗਿਰੀ ਹੋਊਗੀ, ਦੋਨਾਂ ਦੀ ਗਿਰੀ ਹੋਊਗੀ ਕਿ ਤਿੰਨਾਂ ਦੀ ਗਿਰ ਗਈ ਹੋਈ ਹੈ?
ਜਿਹੜਾ ਸਰ ਮੇਨ ਦਫ਼ਤਰ ਹੈ ਜਿੱਥੇ ਸਾਡਾ ਅਰਬਨ ਤੇ ਦਿਹਾਤੀ ਦਾ ਸੀਗਾ, ਉਹ ਅਸੀਂ ਉਹਦੀ ਛੱਤ ਗਿਰ ਗਈ।
ਜੀ।
ਜਿਹੜਾ ਯੂਥ ਵਾਲਾ ਹੈ, ਮੇਰਾ ਖਿਆਲ ਉਹਦਾ ਵੀ ਇੱਕ ਪਾਰਟ ਜਿਹੜਾ ਵਾ ਉਹ ਜਾਂ ਡਿੱਗ ਗਿਆ ਜਾਂ ਡਿੱਗਣ ਵਾਲਾ, ਇਹ ਯੂਥ ਨੂੰ ਜ਼ਿਆਦਾ ਪਤਾ ਹੈ।
ਜੀ। ਚਲੋ ਸੰਜੇ ਜੀ, ਵੈਸੇ ਮੈਂ ਤਾਂ ਐਜ਼ ਏ ਪੱਤਰਕਾਰ ਮੈਨੂੰ ਐਂ ਲੱਗਦਾ ਵੀ ਜਿਹੜਾ ਲੋਕਾਂ ਦੇ ਉੱਪਰ ਜਿਹੜਾ ਅਸਰ ਹੈ ਨਾ, ਕਿਉਂਕਿ ਇੰਨੀ ਪੁਰਾਣੀ ਪਾਰਟੀ ਹੋਣ ਦੇ ਬਾਵਜੂਦ ਲੋਕਾਂ ਤੇ ਅਸਰ ਇਸ ਦਾ ਚੰਗਾ ਨਹੀਂ ਜਾਂਦਾ, ਮੈਸੇਜ ਚੰਗਾ ਨਹੀਂ ਜਾਂਦਾ।
ਕੋਈ ਗੱਲ ਨਹੀਂ ਦੋਸਤ, ਜਦੋਂ ਨਵਾਂ ਦਫ਼ਤਰ ਬਣ ਜਾਏਗਾ ਨਾ, ਤੇ ਉਹ ਜਦੋਂ ਬਣਾਵਾਂਗੇ ਤੇ ਲੋਕਾਂ ਨੂੰ ਵੀ ਦੱਸਾਂਗੇ ਵੀ ਇਹ ਕਾਂਗਰਸ ਪਾਰਟੀ ਦਾ ਦਫ਼ਤਰ ਹੈ।
ਜੀ।
ਔਰ ਵਿਜੇਂਦਰ ਸਿੰਗਲਾ ਜੀ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਅਗਰ ਕੋਈ ਦਫ਼ਤਰ ਵਾਸਤੇ ਕੋਈ ਦਫ਼ਤਰ ਬਣਾਉਂਦੇ ਹੋ ਤੇ 50% ਜਿਹੜਾ ਵਾ ਉਹ ਸਾਡਾ ਜਿਹੜਾ ਦਿੱਲੀ ਤੋਂ ਸਾਨੂੰ ਮਿਲੇਗਾ, 50% ਅਸੀਂ ਕੰਟਰੀਬਿਊਟ ਕਰਾਂਗੇ।
ਜੀ।
ਤੇ ਜੇ ਇਹਨਾਂ ਨੇ ਸਾਨੂੰ ਜਗ੍ਹਾ ਨਹੀਂ ਦਿੱਤੀ ਸਰਕਾਰ ਨੇ, ਤੇ ਅਸੀਂ ਆਪ ਪਰਚੇਜ਼ ਕਰ ਲਾਂਗੇ।
ਠੀਕ ਹੈ ਜੀ।
ਹਾਂ, ਅਗਰ ਕੋਈ ਸਾਡਾ ਵਰਕਰ ਇਹ ਕਹਿੰਦਾ ਵੀ ਕਾਂਗਰਸੀ ਲੀਡਰ ਨਹੀਂ ਇੰਟਰਸਟਿਡ ਹੈਗੇ ਜਾਂ ਜ਼ਿਲ੍ਹਾ ਪ੍ਰਧਾਨ ਇੰਟਰਸਟਿਡ ਨਹੀਂ ਆ, ਠੀਕ ਹੈ ਨਾ, Then ਮੇਰੇ ਤੋਂ ਸਵੇਰੇ 5 ਲੱਖ 10 ਲੱਖ ਲੈ ਜਾਣ, ਕੰਸਟਰਕਸ਼ਨ ਕਰ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਜੀ। ਨਹੀਂ ਚਲੋ, ਉਹ ਤਾਂ ਤੁਹਾਡੀ ਵੀ ਬੜੀ ਗੁੱਡਵਿਲ ਹੈ ਵੀ ਤੁਸੀਂ ਆਪ ਪੈਸੇ ਦੇਣ ਲਈ ਤਿਆਰ ਹੋ, ਪਰ ਇੱਕ ਜਨਤਕ ਕੀਤਾ ਜਾਵੇ ਜਾਂ ਪ੍ਰੈਸ ਨੋਟ ਰਾਹੀਂ ਜਾਂ ਕੋਈ ਮੀਟਿੰਗ ਕਰਕੇ ਵੀ ਆਮ ਵਰਕਰ ਨੂੰ ਦੱਸਿਆ ਜਾਵੇ ਭਾਈ ਇਹ 'ਚ ਪ੍ਰੋਬਲਮ ਨੇ ਦਫ਼ਤਰ ਦੀ, ਇਸੇ ਕਰਕੇ ਨਹੀਂ ਬਣ ਰਿਹਾ, ਕਿਉਂਕਿ ਲੋਕ ਸਾਨੂੰ ਅਪਰੋਚ ਕਰਦੇ ਨੇ, ਸਾਨੂੰ ਫਿਰ ਜਵਾਬ ਦੇਣਾ ਹੁੰਦਾ ਨਾ।
ਮੈਂ ਤੈਨੂੰ ਦੱਸਣਾ, ਇੱਕ ਛੋਟੀ ਬੇਨਤੀ ਸੁਣਨਾ।
ਹੂੰ।
ਤੁਸੀਂ ਇੱਕ ਚੀਜ਼ ਸਮਝਣਾ ਕਿ ਸਾਰੇ ਵਰਕਰਸ ਨੂੰ, ਹਰ ਬੰਦੇ ਨੂੰ ਇਹ ਚੀਜ਼ ਪਤਾ ਹੈ।
ਜੀ।
ਹੁਣ ਸਪੋਜ਼ ਕਰੋ ਮੈਂ ਉਹਨੂੰ ਧੱਕਾ ਤੁੱਕਾ ਕਰਕੇ ਚਲਾ ਦਿੰਦਾ, ਉਹਦੇ 100 200 ਬੰਦਾ ਮੀਟਿੰਗ ਕਰ ਰਿਹਾ ਹੁੰਦਾ, ਕੋਈ ਗਾਰਡਰ ਗਿਰ ਗਿਆ, ਕੋਈ ਇੱਟ ਗਿਰ ਗਈ, ਕਿਸੇ ਨੂੰ ਸੱਟ ਲੱਗ ਗਈ, Then responsibility ਕਿਹਦੀ ਆਏਗੀ ਜੀ?
ਜੀ। ਜੀ। ਹੂੰ।
ਮਤਲਬ ਸਿਕਿਉਰਿਟੀ ਪੁਆਇੰਟ ਆਫ View ਦੇ ਹਿਸਾਬ ਨਾਲ ਤੁਸੀਂ ਇਹ ਤਾਂ ਬੰਦ ਕੀਤਾ?
ਹਾਂ, ਮਤਲਬ ਮੇਰੇ ਤੋਂ ਪਹਿਲਾਂ ਬੰਦ ਹੈ ਜੀ, ਮੈਂ ਨਹੀਂ ਕੀਤਾ ਬੰਦ। ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ, ਉਸ ਤੋਂ ਪਹਿਲਾਂ ਦਾ ਹੀ ਦਫ਼ਤਰ ਬੰਦ ਹੈ। ਤੁਸੀਂ ਅਸ਼ਵਨੀ ਸ਼ਰਮਾ ਜੀ ਨੂੰ ਪੁੱਛ ਲਓ ਕਿ ਉਹ ਦਫ਼ਤਰ ਕਿੱਥੋਂ ਚਲਾਉਂਦੇ ਸੀ।
ਤੇ ਹੁਣ ਫਿਰ ਹੁਣ ਸੰਜੇ ਜੀ, ਕਾਂਗਰਸ ਪਾਰਟੀ ਦੀਆਂ ਮੀਟਿੰਗਾਂ ਫਿਰ ਕਾਰਗੁਜ਼ਾਰੀ ਜਾਂ ਕੋਈ ਕਿਸੇ ਨੂੰ ਮੀਟਿੰਗ ਕਰਨੀ ਹੋਵੇ, ਉਹ ਕਿੱਥੇ ਹੁੰਦੀ ਸਰ?
ਸਰ, ਫਿਲਹਾਲ ਅਸੀਂ ਮੀਟਿੰਗ ਕਿੱਦਾਂ ਕਰ ਰਹੇ ਹਾਂ, ਮੇਰਾ ਆਪਣਾ ਆਫਿਸ ਹੈ। ਮੈਂ ਉਸ ਆਫਿਸ ਮੀਟਿੰਗਾਂ ਕਰ ਰਿਹਾ। ਪਲੱਸ ਕੀ ਹੁੰਦਾ ਹੈ, ਜਿਵੇਂ ਅਸੀਂ ਕਿਸੇ ਹਲਕੇ 'ਚ ਮੀਟਿੰਗ ਕਰਨੀ ਹੈ, ਹਨਾ? ਤੇ ਫਿਰ ਉਸ ਹਲਕੇ ਦਾ ਹਲਕਾ ਇੰਚਾਰਜ ਅਰੇਂਜ ਕਰ ਲੈਂਦਾ, ਸਰਕਟ ਹਾਊਸ ਅਸੀਂ ਕਰ ਲੈਂਦੇ ਹਾਂ। ਕੋਈ ਇਸ਼ੂ ਨਹੀਂ ਹੈ, ਸਾਨੂੰ ਮੀਟਿੰਗਸ ਦੀ ਪ੍ਰੋਬਲਮ ਨਹੀਂ ਆਉਂਦੀ। ਹਾਂ, ਇਹ ਜ਼ਰੂਰ ਹੈ, ਇੱਕ ਲੈਂਡਮਾਰਕ, ਇੱਕ ਸਾਡੀ ਜਗ੍ਹਾ ਹੈ ਜਿੱਥੋਂ ਸਾਰੇ ਅਸੀਂ ਮਤਲਬ ਪਾਰਟੀ ਦੇ ਸਿਪਾਹੀ ਆ, ਖੜੇ ਹੋਏ ਆ, ਵੀ ਉਹ ਸਾਨੂੰ ਦੁਬਾਰਾ ਅਸੀਂ ਬਣਾ ਨਹੀਂ ਪਾ ਰਹੇ, ਬਟ ਇਨ ਫਿਊਚਰ ਅਸੀਂ ਲੱਗੇ ਹੋਏ ਹਾਂ ਮਗਰ ਅਸੀਂ 2000 ਗਜ 'ਚ ਆਪਣਾ ਆਫਿਸ ਬਣਾ ਰਹੇ ਹਾਂ ਔਰ ਬੜਾ ਅੱਛਾ ਆਫਿਸ ਬਣੇਗਾ। ਲੇਕਿਨ ਇਹ ਅਸੀਂ ਫਿਲਹਾਲ ਸਾਡੇ ਕੋਲ ਹੈ, ਅਸੀਂ ਛੱਡਿਆ ਨਹੀਂ।
ਜੀ, ਧੰਨਵਾਦ ਸੰਜੇ ਜੀ, ਸਮਾਂ ਦੇਣ ਲਈ ਸਾਨੂੰ ਜੀ।
Thank you.
ਸੋ ਜ਼ਿਲ੍ਹਾ ਪ੍ਰਧਾਨ ਸੀਗੇ ਸੰਜੇ ਤਲਵਾੜ ਜੀ, ਉਹਨਾਂ ਨੇ ਕਿਹਾ ਵੀ ਅਸੀਂ ਕਾਂਗਰਸ ਪਾਰਟੀ ਨੂੰ ਮੰਗ ਵੀ ਕਰਦੇ ਹਾਂ ਤੇ ਕਾਂਗਰਸ ਪਾਰਟੀ ਸਾਡੀ ਮੰਗ ਮੰਨੇਗੀ ਵੀ ਸਾਨੂੰ 2000 ਗਜ ਜਗ੍ਹਾ ਅਲਾਟ ਕੀਤੀ ਗਈ ਲੁਧਿਆਣੇ, ਉਹਦੇ ਲਈ ਅਸੀਂ ਪੈਸਾ ਵੀ ਇਕੱਠਾ ਕਰਾਂਗੇ, ਫੰਡ ਵੀ ਰੇਜ਼ ਕਰਾਂਗੇ ਔਰ ਉਹ ਦਫ਼ਤਰ ਆਲੀਸ਼ਾਨ ਬਣੇਗਾ ਔਰ ਦੇਖਣ ਵਾਲਾ ਹੋਏਗਾ। ਪਰ ਇਹ ਦਫ਼ਤਰ ਦਾ ਉਹਨਾਂ ਨੇ ਕਿਹਾ ਵੀ ਇਹ ਮੇਰੇ ਤੋਂ ਪ੍ਰਧਾਨਗੀ ਜਦੋਂ ਦੀ ਮੈਂ ਲਿੱਤੀ ਹੈ, ਉਸ ਤੋਂ ਪਹਿਲਾਂ ਦੇ ਇਸ ਦਫ਼ਤਰ ਦੇ ਇਹੀ ਹਾਲ ਹੈ, ਉਦੋਂ ਦਾ ਢਹਿਆ ਹੋਇਆ, ਮੇਰੇ ਆਉਣ ਤੋਂ ਬਾਅਦ ਦੀ ਗੱਲ ਨਹੀਂ ਹੈ, ਮੇਰੇ ਆਉਣ ਤੋਂ ਪਹਿਲਾਂ ਦਾ ਹੀ ਇਹ ਦਫ਼ਤਰ ਇੱਦਾਂ ਗਿਆ ਗਿਆ। ਸੋ ਸੰਨੀ, ਤੁਸੀਂ ਗੱਲ ਸੁਣੀ ਪ੍ਰਧਾਨ ਜੀ ਦੀ ਵੀ, ਤੇ ਹੁਣ ਅੱਗੋਂ ਕੀ ਰਣਨੀਤੀ ਹੈ ਵੀ?
ਜੇ ਤਾਂ ਰਣਨੀਤੀ ਦੀ ਨਹੀਂ ਜੀ, ਮੈਂ ਤਾਂ ਇੱਕ ਗੱਲ, ਇੱਕ ਕਾਮਨ ਜਿਹੜੀ ਗੱਲ ਹੈ ਕਾਂਗਰਸੀਆਂ ਲਈ, ਉਹ ਗੱਲ ਕਰਨਾ ਚਾਹੁੰਦਾ। ਉਹਨਾਂ ਨੇ ਠੀਕ ਹੈ ਆਪਣੇ ਵਿਚਾਰ ਦੱਸੇ, ਬਟ ਮੈਂ ਕਹਿਣਾ ਚਾਹੁੰਦਾ ਜਿੱਦਾਂ ਉਹਨਾਂ ਨੇ ਕਿਹਾ ਵੀ ਕੰਸਲਟ ਲੈ ਕੇ ਅਸੀਂ ਇਹਨੂੰ ਤਿਆਰ ਕਰ ਸਕਦੇ ਹਾਂ, ਕੰਸਲਟ ਲੈ ਲਵਣ, ਜ਼ਿਲ੍ਹਾ ਪ੍ਰਧਾਨ ਨੇ ਉਹ, ਉਹਨਾਂ ਲਈ ਤਾਂ ਕੋਈ ਔਖਾ ਨਹੀਂ ਹੈਗਾ ਜੀ ਕੰਸਲਟ ਲੈਣਾ। ਜੇ ਉਹਨਾਂ ਨੂੰ ਉਹ ਜਾਣਦੇ ਨੇ ਜਾਂ ਅਸ਼ਵਨੀ ਜੀ ਨਾਲ ਨੇ, ਉਹ ਵੀ ਕਾਂਗਰਸੀ ਨੇ, ਅਸ਼ਵਨੀ ਜੀ ਨੇ ਵੀ ਕਾਂਗਰਸ ਨਹੀਂ ਛੱਡੀ ਹੋਈ, ਉਹ ਕੰਸਲਟ ਲੈ ਕੇ ਫਿਲਹਾਲ ਦੀ ਘੜੀ ਤਾਂ ਇਹਨੂੰ ਚਾਲੂ ਕਰਨ। ਹਲੇ 2000 ਗਜ ਜਗ੍ਹਾ ਤਾਂ ਅਲਾਟ ਹੀ ਨਹੀਂ ਹੋਈ ਜੀ। ਜਦੋਂ ਅਲਾਟ ਹੋਊਗੀ, ਜਦੋਂ ਬਣੂਗੀ, ਕਿਹੜਾ ਰਾਜਾ ਕਿਹੜੀ ਪ੍ਰਜਾ ਆਊਗੀ, ਦੇਖਿਆ ਜਾਊਗਾ ਜੀ ਉਦੋਂ ਦਾ। ਫਿਲਹਾਲ ਜਿਹੜੀ ਚੀਜ਼ ਆਪਣੇ ਕੋਲ ਹੈਗੀ, ਉਹਦੇ ਵੱਲ ਤਾਂ ਧਿਆਨ ਦਿੱਤਾ ਜਾਵੇ। ਨਾਲੇ ਸੈਕੰਡ ਗੱਲ ਜਿਹੜੀ ਉਹਨਾਂ ਨੇ ਕੀਤੀ ਜੀ ਵੀ ਰਾਹੁਲ ਗਾਂਧੀ ਜੀ ਦੇ ਕਹਿਣਾ ਮੁਤਾਬਕ ਬਾਈ ਇਲੈਕਸ਼ਨ ਚੱਲ ਰਹੇ ਨੇ, ਇਹ ਬਾਈ ਇਲੈਕਸ਼ਨ ਦੀ ਨਹੀਂ ਗੱਲ ਹੁੰਦੀ ਜੀ। ਇਹ ਜਦੋਂ ਕੋਈ ਇਲੈਕਸ਼ਨ ਆਉਂਦੇ ਨੇ, ਇਹ ਉਦੋਂ ਹੀ ਲੀਡਰ ਸਾਹਿਬਾਨ ਇਹ ਗੱਲਾਂ ਕਰਦੇ ਨੇ ਵੀ ਮੁੱਦਾ ਰੇਜ਼ ਹੋ ਰਿਹਾ, ਮੁੱਦਾ ਰੇਜ਼ ਹੋ ਰਿਹਾ। ਇਹ ਵੈਸੇ ਹੀ ਜਨਤਕ ਮੁੱਦਾ ਹੈ ਜੀ, ਇਹ ਕਾਂਗਰਸੀਆਂ ਲਈ ਵੈਸੇ ਹੀ ਇੱਕ ਮੁੱਦਾ ਬਣਿਆ ਹੋਇਆ ਹੈ। ਇਹ ਪਿੱਛੇ ਕਾਂਗਰਸ ਦੀ ਸਰਕਾਰ ਸੀ, ਇਹ ਉਦੋਂ ਨਹੀਂ ਕਿਸੇ ਨੇ ਚੱਕਿਆ, ਉਸ ਤੋਂ ਪਹਿਲੇ ਨਹੀਂ ਚੱਕਿਆ। ਇਹ ਇੱਕ ਆਪਣੀਆਂ ਕਮੀਆਂ ਨੂੰ ਛੁਪਾਉਂਦੇ ਨੇ ਜੀ ਇਹ ਲੋਕ ਤਾਂ। ਇਹ ਆਪਣੀ ਗੱਲ ਨਹੀਂ ਕਰਦੇ ਵੀ ਅਸੀਂ ਇਸ ਚੀਜ਼ ਨੂੰ, ਜਿਹੜੀ ਜਨਰਲ ਚੀਜ਼ ਹੈ, ਮੈਂ ਦੇਖੋ ਕਿਸੇ ਨਾਲ ਕੋਈ ਇਹ ਜਾਤੀ ਤੌਰ ਤੇ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇੱਕ ਜਨਰਲ ਤੌਰ ਤੇ ਗੱਲ ਕਰ ਰਿਹਾ ਵੀ ਜਿਹੜਾ ਇਹ ਮੁੱਦਾ ਵੇ, ਇਹ ਜਾਇਜ਼ ਮੁੱਦਾ ਹੈ ਵੀ ਕਾਂਗਰਸ ਦਾ ਦਫ਼ਤਰ ਤਾਂ ਹੋਣਾ ਚਾਹੀਦਾ ਨਾ ਜੀ ਲੁਧਿਆਣੇ ਸ਼ਹਿਰ 'ਚ। ਸਾਡੇ ਲੀਡਰ ਸਾਹਿਬਾਨ, ਸਾਡੇ ਜਿਹੜੇ ਕੌਂਸਲਰ ਸਾਹਿਬਾਨ ਨੇ, ਸਾਡੇ ਜਿਹੜੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਜਿਹਨੂੰ ਆਪਾਂ ਵਰਕਰ ਕਹਿੰਦੇ ਆ, ਉਹ ਕਿੱਥੇ ਆਣ?
ਹੁਣ ਕਈ ਲੋਕਾਂ ਨੂੰ ਇਹ ਪਸੰਦ ਨਹੀਂ ਕਰਦੇ, ਕਈ ਲੋਕ ਇਹਨਾਂ ਨੂੰ ਨਹੀਂ ਪਸੰਦ ਕਰਦੇ। ਇੱਥੇ ਡਾਇਰੀ ਲੱਗੀ ਹੋਈ ਸੀਗੀ ਜੀ, ਜਿਹੜਾ ਮਰਜ਼ੀ ਇੱਥੇ ਆਂਦਾ ਜਾਂਦਾ ਸੀ, ਕਿਸੇ ਨੂੰ ਕੋਈ ਮਨਾਹੀ ਨਹੀਂ ਸੀ। ਇੱਥੇ ਆਪਣੇ ਸਾਈਨ ਕਰਦਾ ਸੀ, ਉੱਪਰ ਹਾਈ ਕਮਾਂਡ ਤੱਕ ਪਤਾ ਲੱਗਦਾ ਸੀ ਵੀ ਕਿੰਨੇ ਕਾਂਗਰਸੀ ਰੋਜ਼ ਦੇ ਆਏ, ਕਿੰਨੇ ਗਏ, ਕੋਈ ਫੰਕਸ਼ਨ ਤੇ ਇੱਥੇ ਹਰ ਡਿਟੇਲ ਮੌਜੂਦ ਹੁੰਦੀ ਸੀ। ਇਹਨਾਂ ਦੇ ਦਫ਼ਤਰ ਇਹ ਚੀਜ਼ਾਂ ਕਿੱਥੇ ਹੋ ਰਹੀਆਂ ਜੀ? ਉਹ ਤਾਂ ਇਹਨਾਂ ਦਾ ਪਰਸਨਲ ਇੱਕ ਆਪਣਾ ਬਣਾਇਆ ਹੋਇਆ ਘਰ ਦਾ ਦਫ਼ਤਰ ਹੈ ਜੀ ਇਹ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਜੀ। ਸੋ ਇਹ ਸੰਨੀ ਭੂਜਾ ਜੀ ਕੇ ਨਾਲ ਤੇ ਸੰਜੇ ਤਲਵਾੜ, ਉਹਨਾਂ ਨਾਲ ਵੀ ਗੱਲ ਹੋਈ, ਪਰ ਜੋ ਸਾਡਾ ਮੰਨਣਾ ਵੀ ਇੱਕ ਤਰ੍ਹਾਂ ਦੀ ਇਹ ਧਰੋਹਰ ਹੈ, ਕਿਉਂਕਿ ਆਜ਼ਾਦੀ ਦੇ ਪਹਿਲਾਂ ਦੀ ਇਹ ਬਿਲਡਿੰਗ ਹੈ। ਇੱਥੇ ਕਈਆਂ ਦੀਆਂ ਯਾਦਾਂ ਜੁੜੀਆਂ, ਕਈਆਂ ਦੇ ਇੱਥੇ ਯਾਦਾਂ ਨਾਲ ਜੁੜਿਆ ਹੋਇਆ ਕੰਮ ਹੈ। ਅੰਦਰ ਜੋ ਵੀ ਜਿਹਨੇ ਮੀਟਿੰਗਾਂ ਕੀਤੀਆਂ, ਉਹਦੇ ਜ਼ਿਹਨ ਦੇ ਵਿੱਚ ਇਹ ਦਫ਼ਤਰ ਅੱਜ ਵੀ ਜੁੜਿਆ ਹੈ। ਜੇ ਕਿਸੇ ਨੂੰ ਵੀ ਕਹਿ ਦਈਏ ਵੀ ਕਾਂਗਰਸ ਦਫ਼ਤਰ ਜਾਣਾ, ਤੇ ਉਹਦੇ ਜ਼ਿਹਨ ਦੇ ਵਿੱਚ ਇਹੀ ਦਫ਼ਤਰ ਦੀ ਫੋਟੋ ਆਉਂਦੀ ਹੈ। ਸੋ ਐਡੀ ਵੱਡੀ ਧਰੋਹਰ ਮੇਰੇ ਹਿਸਾਬ ਨਾਲ ਕਾਂਗਰਸ ਪਾਰਟੀ ਨੂੰ ਚਾਹੀਦਾ ਵੀ ਇਹ ਸਾਂਭ ਕੇ ਰੱਖਣੀ ਚਾਹੀਦੀ ਹੈ। ਜੇ ਕੋਈ ਵਿੱਚ ਕੋਈ ਪ੍ਰੋਬਲਮ ਹੈ ਵੀ ਹੈ, ਕੋਈ ਓਨਰ ਦੀ ਪ੍ਰੋਬਲਮ ਹੈ ਜਾਂ ਕੋਈ ਰੈਂਟ ਦੀ ਪ੍ਰੋਬਲਮ ਹੈ ਜਾਂ ਕੋਈ ਕਿਰਾਏਦਾਰ ਹੋਣ ਦੀ ਪ੍ਰੋਬਲਮ, ਉਹ ਬਹਿ ਕੇ ਸੈਟਲਮੈਂਟ ਕੀਤੀ ਜਾ ਸਕਦੀ ਹੈ। ਐਡੀ ਵੱਡੀ ਪਾਰਟੀ ਹੋਵੇ ਤੇ ਦਫ਼ਤਰ ਨੂੰ ਸਾਂਭ ਨਾ ਸਕੇ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਜੇ ਕੋਈ ਵਿੱਚ ਪ੍ਰੋਬਲਮ ਹੈ ਤੇ ਉਹ ਬਹਿ ਕੇ ਸੌਰਟ ਆਊਟ ਕਰਨਾ ਵੀ ਚਾਹੀਦਾ। ਸੋ ਇਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।